ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਹਾਂ ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਔਲਖ ਡੇਅਰੀ ਫਾਰਮ ਤੇ ਦੋਸਤੋ ਅੱਜ ਪੁੱਜੇ ਹਾਂ ਵੀਰ ਸ਼ੇਰੇ ਦੇ ਕੋਲ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਸ਼ੇਰੇ ਦਾ, ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਨਗਾਂ ਦੀ ਗੱਲ ਕਰੀਏ ਤਾਂ ਤਕਰੀਬਨ ਤੁਹਾਨੂੰ ਆਪਾਂ 7 ਕੁ ਨਗ ਜਿਹੜੇ ਦਿਖਾਉਣੇ ਆ। 4 ਵਹਿੜਾਂ ਗੱਭਣ ਤਿਆਰ ਬਰ ਤਿਆਰ ਆ, ਇੱਕ ਸੂਈ ਸਵਾਈ ਤੇ ਇੱਕ ਤੋਕੜ ਗੱਭਣ। ਇੱਕ ਮੱਝ ਦਿਖਾਵਾਂਗੇ ਲਾਸਟ ਵਿੱਚ, ਬਿਲਕੁਲ ਤਾਜੀ ਸੱਜਰ ਸੂਈ ਆ। ਸੋ ਚੰਗੇ ਦੁੱਧ ਤੇ ਚੱਲ ਰਹੀ ਆ। ਸੋ ਸਫਾਈਆਂ ਸਫੂਈਆਂ ਬਰੀਕੀਆਂ ਕਰਮ ਵਾਲੀ ਦੇ ਵਿੱਚ ਪੂਰੀਆਂ, ਠੀਕ ਆ ਜੀ। ਸੋ ਕੱਲੇ ਕੱਲੇ ਨਗ ਦੀ ਡਿਟੇਲ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਸੋ ਬਾਕੀ ਅੱਜ ਤਰੀਕ ਤੁਸੀਂ ਨੋਟ ਕਰੋ ਕਿਸਾਨ ਵੀਰੋ, ਅੱਜ 11 ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ। ਪੂਰੀ ਗੱਲਬਾਤ ਆਪਾਂ ਵੀਰ ਸ਼ੇਰੇ ਦੇ ਨਾਲ ਕਰਾਂਗੇ, ਉਹਨਾਂ ਤੋਂ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਬਾਕੀ ਤੁਹਾਡਾ ਵੀ ਫਰਜ਼ ਬਣਦਾ, ਮੇਰੇ ਕਿਸੇ ਵੀ ਖਰੀਦਦਾਰ ਵੀਰ ਨੇ ਇੱਥੇ ਆਉਣਾ ਤੇ ਪਿੰਡ ਵਾਂ ਵਿਜ਼ਿਟ ਕਰੋਗੇ ਦੋਸਤੋ, ਸ਼ਿਬਾਜਪੁਰ ਅੱਡਾ ਤੇ ਤਰਨਤਾਰਨ ਸਾਹਿਬ ਤੋਂ ਕੋਈ 15-14 ਕਿਲੋਮੀਟਰ ਦੀ ਦੂਰੀ ਆ। ਆਓ ਆਪਣੀ ਨਰਕ ਪਰਖਾ ਤਸੱਲੀ ਕਰੋ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਟਿੱਪ ਕੇ ਤੇ ਸੂਏ ਸਵਾਏ ਨਗ ਨੂੰ ਕੋਈ ਇੱਕ ਦੋ ਡੰਗ ਚੋ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਆਪਣਾ ਕ੍ਰਾਈਟੇਰੀਆ ਜਿਹੜਾ ਤੁਸੀਂ ਪੂਰਾ ਕਰ ਲਿਓ। ਆਓ ਕਰਦੇ ਹਾਂ ਗੱਲਬਾਤ ਵੀਰ ਸ਼ੇਰੇ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਾਰਿਆਂ ਨੂੰ ਚੈਨਲ ਵੇਖਣ ਵਾਲੇ ਭੈਣ ਭਰਾਵਾਂ ਨੂੰ ਜੀ।
ਹੋਰ ਵੀਰ ਸ਼ੇਰੇ ਠੀਕ ਠਾਕ?
ਸਭ ਵਧੀਆ ਜੀ, ਚੜ੍ਹਦੀ ਕਲਾ, ਕਿਰਪਾ ਪਰਮੇਸ਼ਰ ਦੀ।
ਚਲੋ ਬਹੁਤ ਵਧੀਆ ਗੱਲ ਹੈ ਵੀਰ ਜੀ।
ਤੁਸੀਂ ਸੁਣਾਓ, ਸਭ ਠੀਕ ਠਾਕ?
ਬਹੁਤ ਵਧੀਆ ਵੀਰ ਸ਼ੇਰੇ, ਠੀਕ ਠਾਕ। ਅੱਛਾ ਵੀਰ, ਅੱਜ ਆਪਾਂ ਜਿੱਦਾਂ ਜ਼ਿਕਰ ਕੀਤਾ ਟੋਟਲ 7 ਕੁ ਨਗ ਨੇ ਆਪਣੇ ਕੋਲ।
ਹਾਂਜੀ।
ਇੱਧਰ 6 ਵਹਿੜਾਂ, ਜਿਨ੍ਹਾਂ ਦੇ ਵਿੱਚੋਂ 4 ਬਿਲਕੁਲ ਗੱਭਣ ਤਿਆਰੀ ਵਾਲੇ ਪਸ਼ੂ ਆ, ਇੱਕ ਸੂਈ ਵਹਿੜ ਆਪਣੇ ਕੋਲ, ਇੱਕ ਤੋਕੜ ਗੱਭਣ ਨਗ ਆ ਗਿਆ, ਚੈੱਕ ਪਾਸ।
ਹਾਂਜੀ, ਇੱਕ ਤੋਕੜ ਗੱਭਣਾ ਜੀ। ਹਾਂਜੀ, ਚੈੱਕ ਪਾਸ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇੱਕ ਲਾਸਟ ਵਿੱਚ ਮੱਝ ਆ, ਠੀਕ ਹੈ ਜੀ। ਜਿਹੜੇ ਕਿਸੇ ਵੀਰ ਨੇ ਮੱਝ ਖਰੀਦਣੀ ਆ, ਉਹ ਮੱਝ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਬੇਸ਼ੱਕ ਇੱਕ ਨਗ ਆ। ਬਾਕੀ ਛੋਟੇ ਮੋਟੇ ਰੇਟ ਭਾਅ ਤੇ ਦੋਸਤੋ ਪਸ਼ੂਆਂ ਦੇ ਅਕੋਰਡਿੰਗਲੀ ਹਰ ਇੱਕ ਤਰ੍ਹਾਂ ਦੇ ਰੇਟ ਤੁਹਾਨੂੰ ਮਿਲ ਜਾਣਗੇ, ਹਰ ਇੱਕ ਤਰ੍ਹਾਂ ਦੇ ਰੇਟ ਆ ਜਿਹੜੇ ਵੀਰ ਨੇ।
ਸਾਰੇ ਰੇਟ ਹੈਗੇ ਸੰਧੂ ਸਾਹਿਬ ਅੱਜ, ਹਰ ਇੱਕ ਤਰ੍ਹਾਂ ਦੇ ਰੇਟ ਤੇ ਹਰ ਇੱਕ ਤਰ੍ਹਾਂ ਦੀ ਗਾਂ, ਛੋਟੀ ਤੋਂ ਛੋਟੀ ਤੋਂ ਵੱਡੀ ਤੋਂ ਵੱਡੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਜਰਸੀ ਕ੍ਰਾਸ ਵਿੱਚ ਵੀ ਮਿਲ ਜੂਗੀ, ਸਾਹੀਵਾਲ ਕ੍ਰਾਸ ਅੰਗ ਦੇ ਵਿੱਚ, HF ਜਿਹੜੀਆਂ ਦੋਸਤੋ ਬਰੀਡ ਦੇ ਵਿੱਚ ਵਹਿੜਾਂ ਵੱਡੀਆਂ ਵੀ ਹੈਗੀਆਂ ਨੇ। ਆਓ ਲੈਂਦੇ ਹਾਂ ਡਿਟੇਲ। ਸ਼ੁਰੂਆਤ ਇੱਕ ਪਹਿਲੇ ਨੰਬਰ ਤੋਂ ਇਸ ਵਹਿੜ ਤੋਂ ਕਰਾਂਗੇ। ਸੋ ਜਰਸੀ ਅੰਗ ਦੇ ਵਿੱਚ ਆ ਜਿਹੜੇ ਵੀਰ, ਇਹਦਾ ਸੂਆ ਕਿੰਨਵਾਂ ਵੀਰ?
ਹਾਂਜੀ, ਜਰਸੀ ਕ੍ਰੋਸ ਹੈ ਜੀ। ਪਹਿਲਾਂ ਹੀ ਸੰਧੂ ਸਾਹਿਬ ਗਰੰਟੀ ਤਾਜੀ ਸੂਈ ਹੈ ਜੀ।
ਪਹਿਲਣ ਦੋਸਤੋ ਪਲੂਣ ਇਹ ਵਹਿੜ ਸੂਈ ਆ ਤਾਜੀ। ਅੱਜ ਭਲਕ ਕਿੰਨੇ ਕੁ ਦਿਨ ਹੋ ਗਿਆ ਜੀ?
ਨਹੀਂ, ਇਹਨੂੰ ਪਰਸੋਂ ਦੀ ਸੂਈ, ਪਰਸੋਂ ਚੌਥ ਦੀ, ਪਰਸੋਂ ਚੌਥ ਦੀ ਸੂਈ ਹੈ।
ਪਰਸੋਂ ਦੀ ਆ, ਬੱਚਾ ਮਗਰ ਆ ਗਿਆ ਨਾ।
ਮਗਰ ਬੱਚਾ ਆ ਗਿਆ,
ਲਓ ਜੀ, ਗਿੱਲਾ ਆ ਬਿਲਕੁਲ ਨਾੜੂਆ ਜਿਹੜਾ ਦੋਸਤੋ ਬੱਚੇ ਦੇ ਨਾਲ ਆ, ਨਾੜੂਆ ਤੁਸੀਂ ਵੇਖੋਗੇ ਨਾਲ ਆ ਬੱਚੇ ਦੇ।
ਨਾੜੂ ਨਾਲ ਆਈ।
ਅੱਜ ਤੀਜੇ ਦਿਨ ਦੇ ਵਿੱਚ ਆ। ਸੋ ਪਲੂਣ ਬੱਚੀ ਆ ਦੋਸਤੋ, ਪਹਿਲਾ ਸੂਆ। ਮੂੰਹੋਂ ਦੰਦੀ ਸ਼ੇਰ ਕਿਵੇਂ ਆ?
ਚੌਗੀ ਸੰਧੂ ਸਾਹਿਬ।
ਲਓ ਜੀ, ਚੌਕੀ ਆ ਮੂੰਹੋਂ ਦੰਦੀ ਦੋਸਤੋ, ਚਾਰ ਦੰਦ ਆ।
ਥਾਂ ਥੁਣ ਵੇਖੋ ਕਿੱਡਾ ਸੋਹਣਾ ਲੱਗਾ ਵੱਛੀ ਵੇਖੋ,
ਸੋ ਬੱਚੀ ਥਣਾ ਨਾਲ ਹੀ ਆ, ਬਾਕੀ ਬੱਚੀ ਦੇ ਥਣ ਵੇਖੋ,
ਥਾਂ ਤੇ ਮਈਆਂ ਵਾਲੇ ਲੱਗੇ ਸੰਧੂ ਸਾਹਿਬ।
ਠੀਕ ਹੈ ਜੀ। ਸੋ ਥਣਾ ਥੁਣਾ ਵਾਲੇ ਪਾਸਿਓਂ ਪੂਰੀ ਖਬਰਦਾਰ ਆ, ਠੀਕ ਹੈ ਜੀ। ਹੱਥੀ ਚਵਾਈ ਵਾਲਾ ਥਣ ਆ, ਆਹ ਕਰਿਓ ਚੈੱਕ ਮਾੜੀ ਜੀ, ਠੀਕ ਆ ਜੀ।
ਤੇ ਹਾਈਟ ਮੇਰੇ ਵੀਰੇ ਉਹ ਦਰਮਿਆਨੀ ਆ, ਇੱਥੇ ਆਣ ਕੇ ਦੂਰੋਂ ਨੇੜਿਓਂ ਵੀਰ, ਕਿਉਂਕਿ ਜਰਸੀ ਵਿੱਚ ਕ੍ਰਾਸ ਆ।
ਜਰਸੀਆਂ ਨਾਲੇ ਉਮਰ ਛੋਟੀ ਸੰਧੂ ਸਾਹਿਬ।
ਜਰਸੀ ਕ੍ਰਾਸ ਅੰਗ ਦੇ ਵਿੱਚ ਆ ਤੇ ਜਿੱਦਾਂ ਮੇਰੇ ਭਰਾ ਤੁਸੀਂ ਜਰਸੀ ਵਹਿੜਾਂ ਦੇਖਦੇ ਜੇ, ਠੀਕ ਆ ਜੀ, ਕ੍ਰਾਸ ਅੰਗ ਦੇ ਵਿੱਚ ਆ, ਕਰੋ ਚੈੱਕ। ਬਹੁਤ ਖੂਬਸੂਰਤ ਆ, ਛੋਟੀ ਬੂਥੀ, ਛੋਟਾ ਫੇਸ, ਬਿਲਕੁਲ ਜਿਹੜੇ ਛੋਟੇ ਸਮਾਲ ਸਾਈਜ਼ ਵਿੱਚ ਕੰਨ।
ਬੱਚੀ
ਅੱਛਾ ਵੀਰ ਸ਼ੇਰੇ ਦੇ ਹੁਣ ਮੰਨ ਲਾ ਬੌਲੇ ਤੇ ਕੀ ਸਥਿਤੀ ਆ?
ਸੰਧੂ ਸਾਹਿਬ ਬੋਲਾ ਹੋਊਗਾ ਕੋਈ 9 ਲੀਟਰ ਹੋਊਗਾ, 9 ਹੋ ਜੇ 10 ਹੋ ਜੇ, ਇੰਨਾ ਕੁ ਹੋਊਗਾ ਜੀ।
ਲਓ ਜੀ, 9 10 9 10 ਕਿਲੋ ਦੋਸਤੋ ਇਸ ਵਕਤ ਇਹਦੇ ਥੱਲੇ ਬੌਲਾ, ਠੀਕ ਆ। ਅੱਜ ਤੀਜੇ ਦਿਨ ਦੀ ਸੂਈ ਥੱਲੇ ਕੋਈ 9-10 ਕਿਲੋ ਬੌਲਾ ਇਹਦੇ ਥੱਲੇ ਹੈਗਾ, ਠੀਕ ਆ।
ਇਹ ਵੀ ਵਿਖਾ ਦਿਓ ਥਣ ਥਣ ਬਸ ਪੁੱਤ ਲੋ ਜਾ।
ਆਹ ਦੇਖੋ,
ਬਾਕੀ ਇਹ ਠੰਡੀ ਸੀਲ ਆ, ਵੰਗਾ ਵੰਗਾ ਪਾ ਕੇ ਕੋਈ ਉਹੋ ਜਿਹੀ ਗੱਲਬਾਤ ਨਹੀਂ। ਛਾਂ ਪੁੱਤ
ਆਹ ਕਰੋ ਚੈੱਕ ਜੀ, ਠੀਕ ਆ ਜੀ।
ਇੱਧਰ ਦੇਖੋ ਥਣ ਵੇਖੋ ਵੱਛੀ ਨੂੰ ਲੱਗਾ
ਸੋ ਬਹਿਣੀ ਵਾਲੀ ਸਾਈਡ ਤੋਂ ਕਰੋ ਚੈੱਕ, ਪੂਰਾ ਮੁੱਠੀ ਵਿੱਚ ਆਉਣ ਵਾਲਾ ਥਣ ਦੋਸਤੋ।
ਪੂਰਾ ਪੂਰਾ। ਇੱਧਰ ਵੇਖੋ
ਕੋਈ ਇਹ ਨਹੀਂ ਕਿਸੇ ਵੀਰ ਨੂੰ ਇੱਥੇ ਕਹਿ ਦਾਂਗੇ ਮੁੱਠੀ ਥਣ ਤੇ ਨਿਕਲੇ, ਬਸ ਪੋਟਿਆਂ ਵਾਲਾ ਚੋਂਦੇ ਫਿਰੋ। ਆ ਕਰੋ, ਆਹ ਚੈੱਕ ਕਰੋ,
ਬੱਚਾ ਛੱਡਣ ਤੋਂ ਬਿਨਾਂ ਮੌਨ ਧਾਰਾ ਮਾਰ ਲਓ।
ਤੇ ਮੁੱਠੀ ਚੋਂ ਵੀ ਤਕਰੀਬਨ ਬਾਹਰ ਥਣ ਨਿਕਲਦਾ, ਠੀਕ ਹੈ ਜੀ। ਆ ਵੇਖੋ,
ਮੈਂ ਥਣ ਵਾਲਾ ਤਾਂ ਸੰਧੂ ਸਾਹਿਬ ਸ਼ੱਕ ਹੀ ਕੋਈ ਨਹੀਂ।
ਆਹ ਕਰੋ ਚੈੱਕ। ਤਾਂ ਪਲੂਣ ਵੱਛੀ ਆ, ਪਹਿਲਣ ਆ, ਬਿਲਕੁਲ ਨਵਾਂ ਪਸ਼ੂ ਆ, ਠੀਕ ਆ ਜੀ।
ਇਹ ਤੇ ਘਰ ਘੁਰ ਚੋਂ ਜਿਹਨੇ ਸੰਧੂ ਸਾਹਿਬ ਲੈਣੀ ਆ, ਬਹੁਤ ਚੰਗੀ ਵੱਛੀ ਆ। ਹਿਸਾਬ ਨਾਲ ਜਿਸ ਤਰ੍ਹਾਂ ਹੁੰਦੇ ਨਾ ਵੀ ਉਹ ਸੋਨਾ ਜੇਬ ਚ ਪਾ ਕੇ ਖੜੀਦਾ, ਜਿਹੜਾ ਲੋਹਾ ਟਰਾਲੀ ਲੱਦ ਕੇ ਲੈ ਜੀਦਾ, ਇਹ ਉਹ ਹਿਸਾਬ ਜੇ।
ਆਹ ਬਿਲਕੁਲ ਜੀ ਬਿਲਕੁਲ।
ਹਾਂ, ਫੈਸ਼ਨ ਡਿਜ਼ਾਈਨ ਵਾਲਾ ਵੱਛੀ ਦਾ ਦੇਖੋ,
ਲਓ ਵੀ ਕਰੀ ਚਲੋ ਤਸੱਲੀਆਂ, ਠੀਕ ਆ ਜੀ। ਤੇ ਵੱਛੀ ਵੈਸੇ ਵੀ ਜਿਹੜੇ ਦੋਸਤੋ ਕਿਸੇ ਵੀਰ ਨੇ ਘਰੇ ਰੱਖਣੀ ਆ, ਵਾਜਬ ਰੇਟ ਦੇ ਵਿੱਚ ਮਿਲੂਗੀ ਤੁਹਾਨੂੰ, ਬਿਲਕੁਲ ਜਾਇਜ਼।
ਦੇਖੋ ਜੀ
ਤੇ ਸ਼ੇਰੇ ਵੀਰ ਮਗਰੇ ਦੇ ਬੱਚਾ ਆਪਾਂ ਦੇ ਦਾਂਗੇ ਕਿੰਨੇ ਦੀ ਵੱਛੀ ਨੂੰ?
ਸੰਧੂ ਸਾਹਿਬ। ਉਹ ਵੀ ਗੱਲਾਂ ਕਰੀਏ 50 ਮੰਗਦੇ ਆ, 45 ਮੰਗਦੇ ਆ, ਬੜੀ ਜੈਸ ਨੂੰ 1000 ਘੱਟ 40 ਦੀ ਵੱਛੀ ਦੇ ਦਾਂਗੇ,
39 ਦੀ।
39,000।
ਲਓ ਜੀ,
ਬਾਕੀ ਫੈਸ਼ਨ ਡਿਜ਼ਾਈਨ ਵੇਖੋ ਵੱਛੀ ਨੂੰ ਕਿੰਨਾ ਸਾਫ ਸੁਥਰੀ ਕਿੱਡੀ ਆ।
ਲਓ ਵੀ ਭਰਾਵੋ, ਠੀਕ ਆ ਜੀ, 39,000 ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਆ ਜੀ, ਯੈਸ ਨੋ। ਸੋ ਥਣ ਥੁਣ ਆਪਾਂ ਪੂਰੀ ਤਸੱਲੀ ਨਾਲ ਦਿਖਾਇਆ, ਥਣ ਪੂਰਾ ਹੱਥੀ ਚਵਾਈ ਵਾਲਾ। ਸੋ ਘਰੇਲੂ ਕਿਸੇ ਘਰੇ ਵੀਰ ਨੇ ਟਿਕਾਉਣੀ ਹੈ ਤੇ ਜ਼ਰੂਰ ਤੁਸੀਂ ਖਰੀਦਦਾਰੀ ਕਰੋਗੇ, ਠੀਕ ਆ ਜੀ।
ਅਜੇ ਨਾ ਵੱਛੀ ਨੇ ਤਹਿ ਮਾਰੀ ਸੰਧੂ ਸਾਹਿਬ,
ਆਹ ਦੇਖੋ ਸੂਸਵਾ ਜਾਈ ਹੈ ਜੇ ਵੱਛੀ, ਤੁਸੀਂ ਵੇਖੋ ਕੱਲ ਪਰਸੋਂ ਅੱਜ ਤੀਜਾ ਦਿਨ ਆ, ਸੂਸਵਾ ਚ ਇੱਕ ਵਾਰੀ ਪਸ਼ੂ ਆਇਆ, ਠੀਕ ਆ ਜੀ।
ਵੱਛੀ ਕੂਲੀ ਕਰਕੇ ਨਾ ਸੂਝ ਆਈ ਹੈ।
ਤੇ ਖਿੜ ਬਿਲਕੁਲ ਆਪਾਂ ਜੇਕਰ ਦੇਖੀਏ ਤੇ ਖਿੜ ਜੂਗੀ ਕਰਮਾਂ ਵਾਲੀ ਇੱਕ ਹਫ਼ਤੇ ਤੱਕ।
ਸਾਂਭਿਆਂ ਸੂਤਿਆਂ ਵੱਛੀ ਬਹੁਤ ਚੰਗੀ ਬਣੂ ਸੰਧੂ ਸਾਹਿਬ ਅਜੇ। ਇਹ ਜਿਹਨੇ ਘਰ ਵੀਰ ਨੇ ਚੋਣ ਨੂੰ ਲੈਣੀ ਉਹਨੂੰ ਬਹੁਤ ਚੰਗੀ ਗਾਂ ਵਾਧੇ ਬੰਦੀ ਹੈ।
ਠੀਕ ਹੈ ਜੀ, ਠੀਕ ਹੈ। ਅੱਗੇ ਸ਼ੇਰੇ ਵੀਰ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਆ ਆ ਗਈ ਆ, ਇਹ ਗੱਭਣ।
ਇਹ ਗੱਭਣ ਆਈ ਵੱਛੀ, ਇਹ ਵੀ ਸੀਲ ਸਾਊ ਆ, ਸਾਹੀਵਾਲ ਦੇ ਅੰਗ ਰੱਖਦੀ। ਇੱਧਰ ਵੇਖੋ, ਭਾਵੇਂ ਇਸ ਤਰ੍ਹਾਂ ਹੀ ਇਹਦੇ ਥੱਲੇ ਬਹਿ ਜਾਓ। ਲਓ
ਲਓ ਜੀ ਗੱਭਣ ਜਿਹੜੀ ਹੈਗੀ ਆ, ਠੀਕ ਆ ਜੀ, ਨਾਲ ਦੀ ਨਾਲ ਗੱਭਣ ਆ, ਨਾਲ ਦੀ ਨਾਲ ਦੁੱਧ ਵੀ ਹੈਗਾ ਥੱਲੇ।
ਲਓ ਇੱਧਰ ਵੇਖੋ। ਨਹੀਂ ਨਹੀਂ, ਉਹ ਤੇ ਤੋਕੜ ਗੱਭਣ ਉਹ ਆ, ਇਹ ਗੱਭਣ ਆ ਇਕੱਲੀ, ਇਹ ਗੱਭਣ ਤਿਆਰੀ ਵਾਲੀ।
ਉਹ ਤੋਕੜ ਗੱਭਣ ਹੈ, ਇਹ ਗੱਭਣ ਤਿਆਰੀ ਵਾਲੀ ਆ।
ਲਓ ਆਹ ਤੁਹਾਨੂੰ ਵਿਖਾਉਂਦਾ ਵੀ ਸੀਲ ਸਾਊ ਵੇਖੋ।
ਲਓ ਵੀ ਦੋਸਤੋ ਆਹ ਸੀਲ ਸਾਊ ਆ, ਠੀਕ ਆ ਜੀ, ਇਹ ਗੱਭਣ ਤਿਆਰੀ ਵਾਲੀ ਆ।
ਲਓ
ਇੱਕ ਤੀਜੇ ਨੰਬਰ ਤੇ ਜਿਹੜੀ ਸੌਰੀ ਤੋਕੜ ਗੱਭਣ ਆਪਾਂ ਵਿਖਾਉਣੀ ਤੁਹਾਨੂੰ ਤੀਜੇ ਨੰਬਰ ਤੇ ਦਿਖਾਵਾਂਗੇ, ਦੂਜੇ ਨੰਬਰ ਤੇ ਗੱਭਣ ਤਿਆਰੀ ਵਾਲੀ ਆ।
ਆ ਉਹ ਤੀਜੇ ਨੰਬਰ ਤੇ ਆ
ਅੱਛਾ ਵੀਰ ਸ਼ੇਰੇ ਲੈ ਜਾਓਗੇ ਹਫਤਾ ਖੰਡ ਅਜੇ?
ਸੰਧੂ ਸਾਹਿਬ, ਲੈ ਹੀ ਜਾਣਾ ਟਾਈਮ ਇਹਨਾਂ।
ਲਓ ਵੀ ਲੜਾ ਲੁੜਾ ਕਾਫੀ ਜ਼ਿਆਦੀਆਂ, ਢਿੱਲ ਢੁੱਲ ਬਹੁਤ ਜ਼ਿਆਦੀ ਆ। ਸੋ ਘੱਟੋ ਘੱਟ ਦੋਸਤੋ ਹਫਤਾ 7 ਦਿਨ ਤੁਸੀਂ ਜਿਹੜਾ ਮੰਨ ਕੇ ਸੌਦਾ ਕਰ ਲਿਓ, ਠੀਕ ਆ ਜੀ।
ਚੰਗੀ ਬਣੂਗੀ ਵੱਛੀ ਸੰਧੂ ਸਾਹਿਬ।
ਸੋ ਕ੍ਰੋਸ ਜਿਹਾ ਅੰਗ ਆ ਤੇ ਫੇਸ ਵੇਖੋਗੇ ਗੋਰੇ ਰੰਗ ਦੇ ਵਿੱਚ, ਠੀਕ ਆ।
ਅਜੇ ਆਈ ਕਰਕੇ ਨਾ ਖਾਦਾ ਨਹੀਂ ਕੁਛ ਵੀ, ਅੱਜ ਹੀ ਹੁਣੇ ਲੈ ਕੇ ਆਏ ਅਜੇ।
ਅੱਛਾ ਅੱਛਾ ਜੀ, ਠੀਕ ਹੈ ਜੀ।
ਵਹਿੜਾਂ ਸਗੋਂ ਮਾਲ ਜ਼ਿਆਦਾ ਹੋਣ ਕਰਕੇ ਦੋ ਵੱਛੀਆਂ ਜੇ ਬਾਹਰ ਲਈਆਂ ਖਲੋਤੀਆਂ ਜੇ,
ਓਕੇ,
ਫਿਰ ਮਾਲ ਗਾੜੀ ਵਧੇਰੇ ਹੋ ਗਿਆ, ਫਿਰ ਉਹਨਾਂ ਵੱਜਣਾ ਹੀ ਨਹੀਂ ਆਪਣੇ ਕੋਲ।
ਹਾਂਜੀ ਹਾਂਜੀ,
ਆ ਪੁੱਤ ਇੱਧਰ ਨੂੰ ਵੇਖੋ ਵੱਛੀ, ਫੇਸ ਵਿਖਾਓ ਵੱਛੀ ਦਾ। ਇੱਧਰੋਂ ਪੁੱਤ ਇੱਧਰ ਨੂੰ ਕਰ ਓਏ, ਇੱਧਰ ਨੂੰ ਕਰ ਹੈਗਾ, ਡਰੀ ਜਾਨੀ ਆ।
ਆਹ ਲਓ ਜੀ, ਠੀਕ ਆ। ਸੋ ਵਾਈਟ ਫੇਸ ਆ, ਸੋ ਫੈਸ਼ਨ ਡਿਜ਼ਾਈਨ ਤੁਸੀਂ ਵੇਖੋ ਪੂਰਾ, ਠੀਕ ਆ ਜੀ।
ਵੇਖੋ
ਅੱਖਾਂ ਦੇ ਉੱਪਰ ਮਾਰਕਿੰਗ।
ਬਾਕੀ ਥੱਲੇ ਭਾਵੇਂ ਇਸ ਤਰ੍ਹਾਂ ਥੱਲੇ ਐਵੇਂ ਉਹ ਕਾਹਲੀ ਉਤਰਾਂ ਪੈਂਦੀ, ਇੱਧਰ ਵੇਖੋ ਲਓ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬੈਠੇ ਰਹੋ।
ਹਾਂ, ਉਹ ਨਹੀਂ, ਇਹ ਹੈ ਠੰਡੀ ਨੇ ਵਿਚਾਰੀ ਕਰਮ ਵਾਲੀ ਨੇ ਕੀ ਕਹਿਣਾ, ਦੇਖੋ।
ਨਹੀਂ ਸੰਧੂ ਸਾਹਿਬ, ਜਿਹੜੀਆਂ ਸ਼ੂਕਰਾਂ ਹੁੰਦੀਆਂ ਉਹ ਲੱਗ ਨਹੀਂ ਲੱਗਣ ਦਿੰਦੀਆਂ।
ਹਾਂ, ਨਹੀਂ ਉਹ ਵੀ ਚਲੋ ਕਈ ਜਾਤਾਂ ਪ੍ਰਜਾਤਾਂ ਹੈਗੀਆਂ ਨੇ ਤੇ ਕਈ ਜਾਤੀਆਂ ਹੈਗੀਆਂ ਨੇ ਬਿਲਕੁਲ ਠੰਡੀਆਂ ਧੀਰੀਆਂ। ਲਓ ਵੀ ਕਿਸਾਨ ਵੀਰੋ, ਇੱਕ ਹਾਈਟ ਵੀ ਇਹਦੀ ਆਪਾਂ ਮੈਂਸ਼ਨ ਕਰ ਦਿੰਦੇ ਆ ਵੀ ਦੂਰੋਂ ਨੇੜੇ ਆਉਣਾ, ਹਾਈਟ ਮੀਡੀਅਮ ਆ, ਠੀਕ ਆ ਜੀ, ਮੀਡੀਅਮ ਹਾਈਟ ਦੇ ਵਿੱਚ ਆ। ਤੇ ਬਾਕੀ ਥੱਲਿਓਂ ਕਰਮ ਵਾਲੀ ਪੂਰੀ ਬਣੀ ਜਾ ਰਹੀ ਆ, ਠੀਕ ਆ, ਖੁੱਲੀ ਆਉਂਦੀ ਆ, 5-7 ਦਿਨਾਂ ਦੇ ਵਿੱਚ ਰੌਣਕਾਂ ਲਾ ਦੂਗੀ ਥੱਲਿਓਂ, ਠੀਕ ਆ ਜੀ।
ਪੂਰੀ ਬਣੂਗੀ ਸੰਧੂ ਸਾਹਿਬ, ਪੂਰੀ ਬਣ ਕੇ ਸੂਗੀ।
ਤੇ ਥਣ ਪੂਰਾ ਹੱਥੀ ਚਬਾਈ ਵਾਲਾ, ਰੁਕ ਰੁਕ ਥਣ। ਸੋ ਰੰਗ ਪ੍ਰਿੰਟ ਫੈਸ਼ਨ ਡਿਜ਼ਾਈਨ ਜਿਹੜਾ ਤੁਸੀਂ ਇਹ ਚੈੱਕ ਕਰ ਹੀ ਲਿਆ, ਰੰਗ ਪ੍ਰਿੰਟ ਜਿਹੜਾ ਵਿੱਚ ਬਲੈਕ ਡੱਬੀਆਂ ਨੇ, ਠੀਕ ਹੈ ਜੀ, ਤੇ ਵਾਈਟ ਦੇ ਵਿੱਚ ਬਲੈਕ ਡੱਬ। ਆਹ ਕਰੋ ਚੈੱਕ।
ਥਾਣ ਵੀ ਮਈਆਂ ਵਾਲਾ ਜੀ। ਲਓ ਇੱਧਰ ਦੇਖੋ, ਇਹ ਪਜ ਗਿਆ ਰਹਿਣ ਦੀ
ਹਾਂ, ਕੋਈ ਗੱਲ ਨਹੀਂ ਵੀਰ, ਜੇ ਟਿੱਪਣੀ ਤੁਹਾਡੀ ਖੁਸ਼ੀ ਹੈ, ਮਾੜੀ ਮਾੜੀ ਇੱਕ ਇੱਕ ਧਾਰ ਮਾਰਦੇ ਆ ਜੀ। ਆਹ ਲਓ ਜੀ, ਠੀਕ ਹੈ ਜੀ।
ਮੈਂ ਇੱਕੋ ਜਿਹੀ ਹੁੰਦੀ।
ਇਹਦਾ ਵੀਰੇ ਸ਼ੇਰੇ ਕੀ ਮੁੱਲ ਫਿਰ?
ਸੰਧੂ ਸਾਹਿਬ ਮੁੱਲ ਛੋਟਾ ਜਿਹਾ ਇਹਦਾ, ਇਹ 36,000 ਦੀ ਦੇ ਦਈਏ।
ਆਹ ਛੋਟਾ ਚੰਗਾ ਲੱਗਦਾ। ਯੈਸ ਨੋ?
ਹਾਂਜੀ,
ਬਾਕੀ ਆਏਗਾ ਇਹਦਾ ਮਾਨਤਾਨ ਮੌਕੇ ਤੇ ਵੇਖ ਲਿਆ ਜੇ।
ਉਹ ਕਰ ਲਾਂਗੇ ਕੋਈ ਨਹੀਂ, ਥੋੜਾ ਬਹੁਤਾ ਕੋਈ। ਹਾਂਜੀ, ਮੌਕੇ ਤੇ ਕਰ ਦਾਂਗੇ।
ਲਓ ਜੀ, 36,000 ਦੇ ਵਿੱਚ ਕਿਸਾਨ ਵੀਰੋ,
ਜਿਹੜਾ ਕੋਈ ਭੈਣ ਭਰਾ ਫੋਨ ਕਰੂਗਾ ਕੋਈ ਨਹੀਂ, ਕਰ ਦਾਂਗੇ ਮਾਨਤਾਨ।
36,000 ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ।
ਬਾਕੀ ਢਿੱਲਾਂ ਵੇਖੋ ਵੱਛੀ ਨੂੰ ਕਿੰਨੀਆਂ ਜੀ।
ਸੋ ਮੌਕੇ ਤੇ ਛੋਟ ਛੱਪੇ। ਬਾਕੀ ਥਣ ਵੇਖੋ, ਬਹੁਤ ਖੂਬਸੂਰਤ ਲੰਬੇ ਥਣ ਆ, ਠੀਕ ਆ। ਤੇ ਜਿਵੇਂ ਜਿਵੇਂ ਲੇਵਾ ਭਰਿਆ ਉਵੇਂ ਉਵੇਂ ਸਪੇਸ ਜਿਹੜੀ ਸਾਹਮਣੇ ਨਿਕਲ ਕੇ ਆਊਗੀ ਆਪਸੀ ਥਣਾਂ ਦੀ। ਤੇ ਬਿਲਕੁਲ ਵਾਜਬ ਜਾਇਜ਼ ਰੇਟ, ਛੋਟਾ ਭਾਅ ਪੜਤਾ। ਸੋ ਪਸੰਦ ਆਊਗੀ, ਹੈ ਠੰਡੀ ਧੀਰੀ ਸੀਲ ਸਾਊ ਆ, ਘਰੇ ਰੱਖਣ ਵਾਲੀ ਆ, ਠੀਕ ਆ। ਕਿਸੇ ਵੀਰ ਨੇ ਇੰਨੇ ਪੈਸੇ ਖਰਚ ਕਰਕੇ ਘਰੇ ਟਿਕਾਉਣੀ ਆ ਤੇ ਜ਼ਰੂਰ ਤੁਸੀਂ ਸੌਦਾ ਕਰਿਓ ਵੀਰ ਸ਼ੇਰੇ ਦੇ ਨਾਲ, ਬਹੁਤ ਵਧੀਆ। ਇੱਕ ਸ਼ੇਰੇ ਇੱਕ ਤੀਸਰੇ ਨੰਬਰ ਤੇ ਆਪਣੇ ਕੋਲ ਤੋਕੜ ਤੇ ਗੱਭਣ,
ਇਹ ਤੋਕੜ ਗੱਭਣ ਆ ਗਈ ਸੰਧੂ ਸਾਹਿਬ।
ਠੀਕ ਆ ਜੀ।
ਥਣ ਸਾਰੀਆਂ ਵੱਛੀਆਂ ਨੂੰ ਬੜੇ ਚੰਗੇ, ਇਹਦਾ ਵੇਖੋ ਥਣ ਸਭ ਤੋਂ ਇੱਧਰ ਨੂੰ।
ਇਹ ਕਿੰਨਵੇਂ ਸੂਬੇ ਲਈ ਫਿਰ ਗਾਂ ਗੱਭਣ ਆ ਜੀ?
ਇਹ ਦੂਜੇ ਲਈ ਜੀ।
ਪਹਿਲੇ ਸੂਬੇ 'ਚ ਚੱਲ ਰਹੀ ਆ।
ਹਾਂ, ਪਹਿਲਾ ਸੂਈ ਆ।
ਦੁੱਧ ਹੋਣ ਕਿੰਨਾ?
ਦੁੱਧ ਸੰਧੂ ਸਾਹਿਬ ਦੇ ਥੱਲੇ ਹੋਊਗਾ ਪੂਰਾ 9 ਲੀਟਰ।
ਅੱਛਾ ਜੀ, ਹਾਂ ਹਾਂ,
ਕਹਿਣ ਨੂੰ ਤਾਂ ਆਪਾਂ 10 ਵੀ ਕਹਿ ਦਿਆਂਗੇ, ਚੁਆ 10 ਵੀ ਦੇਵਾਂਗੇ, ਪਰ ਜਿਹੜਾ ਸਹੀ ਦੁੱਧ ਉਹ 9 ਕਿਲੋ ਆ ਪੱਕਾ ਭਾਜੀ।
9 ਕਿਲੋ ਹੈਗਾ ਨਾ ਪੱਕਾ?
ਉਸ ਤਰ੍ਹਾਂ 10 ਹੀ ਜੇ।
ਠੀਕ ਹੈ ਜੀ,
ਜੇ ਆਪਣੇ ਘਰ ਕਿਸੇ ਚੋਣਾ ਨਾ ਫਿਰ 10 ਆ, ਤੇ ਜੇ ਕਿਸੇ ਨੇ ਆਪਣੀ ਗਰੰਟੀ ਤੇ ਖੜਨੀ ਆ, ਚੈੱਕ ਆਪਦੀ ਕਰਾ ਲੇ, ਤਸੱਲੀ ਕਰ ਲੇ ਜਿਸ ਤਰ੍ਹਾਂ ਮਰਜ਼ੀ, ਤੇ ਫਿਰ 9 ਕਿਲੋ ਦੁੱਧ ਹੀ।
ਹਾਂਜੀ, ਹਾਂ ਹਾਂ। ਕਿੰਨੇ ਮਹੀਨੇ ਦੀ ਗੱਭ?
ਇਹ 3 ਮਹੀਨਿਆਂ ਦੀ, 3 ਮਹੀਨਿਆਂ ਦੀ ਗੱਭਣ।
3 ਮਹੀਨਿਆਂ ਦੀ। ਲਓ ਜੀ, ਸੈਕੰਡ ਸੂਬੇ ਲਈ ਦੋਸਤੋ ਅੱਗੇ ਗੱਭਣ ਆ, 3 ਮਹੀਨਿਆਂ ਦੀ ਗੱਭ ਆ ਤੇ ਪੂਰੀ ਮਜ਼ਬੂਤ ਤੇ ਪੂਰੀ ਜੰਮੀ ਪਲੀ ਆ, ਕਰੋ ਚੈੱਕ,
ਫੈਸ਼ਨ ਡਿਜ਼ਾਈਨ ਵੇਖੋ ਵੱਛੀ ਦਾ,
ਠੀਕ ਆ ਜੀ। ਤੇ ਕੱਦ ਕੁੱਦ ਵੀ ਕਰਮ ਵਾਲੀ ਦਾ ਸੋਹਣਾ, ਆਮ ਜਿਹੜੀ ਨਾਰਮਲ ਮੀਡੀਅਮ ਹਾਈਟ ਤੋਂ ਉੱਚੀ ਕਵਾਂਗੇ ਆਪਾਂ ਇਹਨੂੰ, ਠੀਕ ਆ ਜੀ। ਵੱਡੀਆਂ ਦੇ ਵਿੱਚ ਵੀ ਜਾਪਦੀ ਆ ਤੇ ਮੀਡੀਅਮ ਦੇ ਵਿੱਚ ਵੀ ਆ। ਬਾਕੀ ਬਿਲਕੁਲ ਸਮਾਲ ਸਾਈਜ਼ ਟੇਲ, ਛੋਟੀ ਪੂਛ। ਅੱਛਾ ਕਰੋ,
ਪੂਰੀ ਜਾਤ ਬਰੀਡ ਵਾਲੀ ਆ ਜੀ।
ਹਾਂਜੀ, ਠੀਕ ਹੈ ਜੀ। ਸੋ ਆਹ ਕਰੋ ਚੈੱਕ।
ਕਿੱਡਾ ਚੰਗਾ
ਠੀਕ ਹੈ ਜੀ। ਸੋ 9 ਕਿਲੋ ਦੁੱਧ, 3 ਮਹੀਨੇ ਦੀ ਗੱਭਣ, ਚੈੱਕ ਪਾਸ। ਆਨਲਾਈਨ ਸੌਦਾ ਕਰਦੇ ਹੋ ਦੋਸਤੋ, ਉਹਦੀ ਤਸੱਲੀ ਤੁਸੀਂ ਕਰ ਲਿਓ, ਬੇਸ਼ੱਕ ਦੁੱਧ ਚਵਾ ਕੇ ਤੇ ਬਿਲਕੁਲ ਜਾਂ ਡਾਕਟਰ ਸਾਹਿਬ ਆਪਣਾ ਨਾਲ ਲੈ ਕੇ ਤੁਸੀਂ ਤਸੱਲੀ ਕਰ ਲਿਓ, ਉਹ ਜਿਹੜੀ ਤੁਹਾਡੀ ਰਿਸਪੌਂਸਿਬਿਲਟੀ ਆ, ਉਹ ਆਪਣੀ ਤਸੱਲੀ ਕਰ ਲਿਓ, ਠੀਕ ਆ। ਸੋ 3 ਮਹੀਨੇ ਦੀ ਗੱਭਣ, ਚੈੱਕ ਪਾਸ, 9 ਕਿਲੋ ਦੁੱਧ, ਦੂਜੇ ਸੂਬੇ ਦੇ ਲਈ ਇਹ ਗੱਭਣ ਆ, ਠੀਕ ਆ ਜੀ।
ਹਾਂਜੀ।
ਪਹਿਲੇ ਸੂਬੇ ਦੇ ਵਿੱਚ ਜਿਹੜੀ ਹੁਣ ਪ੍ਰੈਜ਼ੈਂਟ ਟਾਈਮ ਆ, ਪਹਿਲੇ ਸੂਬੇ ਦੇ ਵਿੱਚ ਦੁੱਧ ਚੱਲ ਰਿਹਾ ਇਹਦਾ।
ਲੇਵਾ ਵੇਖੋ ਕਿੱਡਾ ਸਾਫ ਹੈ ਬੱਚੀ ਦਾ।
ਹਾਂ, ਸੋ ਸਫਾਈਆਂ ਸਫੂਈਆਂ ਕਰੋ ਚੈੱਕ, ਕੋਈ ਫੋਟ ਛਾਂਗ ਨਹੀਂ ਕਿ ਚਾਰ ਥਣਾਂ ਤੇ ਚਾਰੇ ਚੰਗੀ ਵੰਡ ਤੇ ਆ, ਠੀਕ ਆ।
ਤੇ ਸੰਧੂ ਸਾਹਿਬ ਇਹ ਆ ਵੀ ਚੁਆਈ ਏਡੀ ਜ਼ਿਆਦਾ ਚੰਗੀ ਲੱਗੀ, 2-3 ਮਿੰਟਾਂ 'ਚ ਵੱਛੀ ਚੋਲੀ ਦੀ ਹੈ, ਏਡੀ ਚੁਆਈ ਲੱਗੀ ਵੱਛੀ।
ਹਾਂ ਹਾਂ ਲਓ।
ਥਣ ਇਤਨਾ ਬੜਾ ਚੰਗਾ, ਪਸਮਾ ਕੇ ਇਹਦੇ ਦੂਣਾ ਕਰ ਜਾਂਦੀ ਹੈ, ਐ ਮਈਆਂ ਵਾਲਾ ਥਣ ਬਣਾ ਜਾਂਦੀ ਇਦਾਂ।
ਇਹ ਸ਼ੇਰੇ ਵੀਰ ਆਪਾਂ ਦੇ ਦਈਏ ਕਿੰਨੇ ਦੀ ਅੱਜ?
ਸੰਧੂ ਸਾਹਿਬ ਇਹ 40,000 ਦੀ ਦੇ ਦਾਂਗੇ।
40,000 ਦੀ।
ਹਾਂਜੀ, ਥੋੜਾ ਬਹੁਤਾ ਮਾਨਤਾਨ ਕਰ ਦਿਆਂਗੇ ਵਿੱਚ।
ਜਾਇਜ਼ ਜਿਹਾ ਕਰ ਦਈਏ।
ਸੰਧੂ ਸਾਹਿਬ ਵੱਛੀ ਬੜੀ ਬਹੁਤ ਚੰਗੀ ਵੇਖੋ,
ਹਾਂ, ਠੀਕ ਹੈ ਜੀ।
ਵੱਛੀ 60-65 ਹਜ਼ਾਰ ਦੀ ਵਿਕਣ ਵਾਲੀ ਹੈ ਗਾਂ ਅਗਲੇ ਸੂਏ।
ਉਹ ਤਾਂ ਗਾਂਹ ਵਿਕਣ ਵਾਲੀ, ਹੁਣ ਆਪਾਂ ਵੇਚ ਕੇ ਮਾੜਾ ਜਿਹਾ ਜਾਇਜ਼ ਕਰਕੇ ਦੇ ਦਈਏ।
ਹਜ਼ਾਰ ਛੱਡ ਦਿਆਂਗੇ, 40,000 ਛੱਡ, 39,000।
ਠੀਕ ਹੈ ਜੀ, 39,000 ਦੀ। ਠੀਕ ਹੈ, ਲਓ ਜੀ 39,000 ਦੀ।
ਚੀਜ਼ ਦਾ ਮੁੱਲ ਪੈਣਾ ਸਾਨੂੰ, ਜਿੱਦਾਂ ਦੀ ਚੀਜ਼ ਆ ਉਦਾਂ ਦਾ ਹੀ ਮੁੱਲ।
ਠੀਕ ਹੈ ਜੀ। ਸੋ ਤੋਕੜ ਆ, ਗੱਭਣ ਆ, 39,000 ਦੀ।
ਉਹ ਆਪਾਂ
ਬਾਕੀ ਪੂਰੀ ਜੰਮੀ ਪਲੀ ਆ ਕਰਮਾਂ ਵਾਲੀ, ਠੀਕ ਹੈ ਜੀ।
ਬੜੇ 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 ਭੈਣ ਭਰਾਵਾਂ ਦੀ ਡਿਮਾਂਡ ਹੈ।
ਕੋਈ ਲਸੇਰੀ ਨਹੀਂ ਗੀ, ਉਲਸੀ ਫਿੱਕੀ ਨਹੀਂ ਗੀ, ਪੂਰੀ ਰਾਜੀ ਆ, ਪੂਰੇ ਵਜਨ ਲੋਡ ਦੇ ਵਿੱਚ। ਤੇ ਬਾਕੀ ਬੂਥੀ ਬਾਥੀ ਬਹੁਤ ਸੋਹਣੀ ਆ, ਛੋਟੇ ਕੰਨ ਤੇ ਨਸਲ ਬਰੀਡ ਦੇ ਵਿੱਚ ਤੁਸੀਂ ਆਪ ਵੇਖ ਲਿਓ, ਠੀਕ ਹੈ ਜੀ।
ਤੋਕੜ ਗੱਭਣ ਸੰਧੂ ਸਾਹਿਬ ਬਹੁਤ ਜ਼ਿਆਦਾ ਮੰਗ ਆ, ਬੜੇ ਭੈਣ ਭਰਾ ਤੋਕੜ ਗੱਭਣ ਚੰਗੀ ਵੱਛੀ ਮੰਗਦੇ ਆ।
ਨਹੀਂ ਨਹੀਂ, ਇਹ ਜਿਹੜਾ ਇੱਥੇ ਕਾ ਕੇ ਸਟੇਜ ਦੇ ਵਿੱਚ ਪਸ਼ੂ ਸਾਰਿਆਂ ਨੂੰ ਇਹੋ ਜਿਹਾ ਚਾਹੀਦਾ।
ਇਹ ਡੇਢ ਸੂਆ ਬਣ ਜਾਂਦਾ ਇਸ ਹਿਸਾਬ ਨਾਲ, ਡੇਢ ਸੂਆ ਮੰਨ ਲਓ 4 ਮਹੀਨੇ ਆ ਮਿਲ ਗਈ, 4 4.5, ਅਗਲਾ ਸੂਆ ਫੇਰ ਬਰਕਰਾਰ ਆ ਤੇ ਆਪੇ ਡੇਢ ਸੂਆ ਹੋ ਗਿਆ।
ਹਾਂ ਜੀ, ਹਾਂਜੀ, ਹਾਂ ਬਸ ਜੀ ਬਸ। ਲਓ ਜੀ, ਠੀਕ ਆ ਜੀ। ਸੋ ਇਸ ਤੋਂ ਬਾਅਦ ਇੱਕ ਦੋਸਤੋ ਚੌਥੇ ਨੰਬਰ ਤੇ ਵੇਰਵਾ ਨਾਲ ਦੀ ਨਾਲ ਪਾਈ ਚੱਲਦੇ ਹਾਂ ਆਪਾਂ, ਠੀਕ ਆ ਜੀ।
ਵੱਡਾ ਜਹਾਜ਼ ਹੀ ਆ ਗਏ।
ਇੱਧਰ ਦੇਖੋ, ਇਹ ਵੈੜ ਵੇਖੋ, ਠੀਕ ਹੈ ਜੀ, ਵੇਖਣੀ ਹੈ ਤੇ ਆਹ ਵੈੜ ਵੇਖੋ, ਠੀਕ ਹੈ ਜੀ। ਸੋ ਫੁੱਲ ਵੱਡਾ ਕੱਦ ਬੁੱਤ, ਪੂਰੀ ਵੱਡੀ ਆ, ਠੀਕ ਹੈ ਜੀ, ਫੁੱਲ ਵੱਡੇ ਸਾਈਜ਼ ਵਿੱਚ।
ਵੇਖੋ ਵੱਛੀ ਪੂਰੀ ਵੱਡੀ ਆ ਸੰਧੂ ਸਾਹਿਬ, ਪੰਜੀ ਛੇ।
ਇਹ ਸੂਆ ਵੀਰ ਕਿੰਨਵਾਂ ਸੂਰੀ ਫਿਰ ਗਾਂ?
ਸੰਧੂ ਸਾਹਿਬ ਦੂਜਾ ਘਰ ਵਾਲੇ ਦੂਜਾ, ਤੀਜਾ ਵੀ ਹੋ ਸਕਦਾ, ਆਪਾਂ ਕਿਹੜੀ ਆਪਣੀ ਘਰ ਦੀ ਆ।
ਦੂਜਾ ਸੂਆ। ਆਹ
ਬਾਕੀ ਦੁੱਧ ਆਉਂਦੇ ਅਸੀਂ 23-24 ਕਿਲੋ ਚੋਇਆ ਜਿਹਦੇ ਥੱਲੋਂ ਆ।
ਇਹਦਾ ਚੰਗੀਆਂ ਫਾਰਮ ਵਾਲੀ ਵੈੜ ਨਾਲ ਦੀ ਨਾਲ।
ਵੇਖ ਲਓ, ਬਾਕੀ ਵੇਖੋ ਤੁਸੀਂ ਵੀ ਦੱਸੋ ਵੀ ਦੁੱਧ ਇਹਨਾਂ ਦੇਣ ਵਾਲੀ ਆ ਕਿ ਨਹੀਂ।
ਆ ਕਿੰਨਾ ਦੱਸਿਆ ਪਿਛਲੇ ਸੂਬੇ ਦਾ?
23-24 ਕਿਲੋ ਹੀ।
ਆ ਵੈਸੇ 20 ਲੀਟਰ ਤੋਂ ਬਾਹਰ 23-24 ਲੀਟਰਾਂ ਦਾ ਵੀ ਕੀ ਇਹਨੂੰ।
ਕਿੱਡੀ ਵਹਿੜ ਆ ਵੇਖੋ, ਕੱਦ ਬੁੱਤ ਕਿੱਡਾ ਕਿੱਡਾ ਉਸਨੇ
ਸੋ ਦੋਸਤੋ ਜੋ ਪਿੱਛੋਂ ਜਾਣਕਾਰੀ ਮਿਲੀ ਆ ਉਸ ਬਿਹਾਫ ਤੇ ਵੀ ਜੇਕਰ ਆਪਾਂ ਗੱਲ ਕਰੀਏ ਤੇ ਕੋਈ ਆਪਾਂ ਝੂਠੀ ਨਹੀਂ ਸਾਬਤ ਕਰ ਸਕਦੇ। ਵੈਸੇ ਦੁੱਧ ਇਹਨਾਂ ਚਵਾਉਣ ਦੀ ਚੰਗੀ ਸੁਭਾਵਨਾ ਇਸ ਵੈੜ ਦੀ, ਕੱਦ ਕਾਠ ਢਾਂਚਾ ਢੂੰਚਾ ਇਸ ਵੈੜ ਦਾ ਬਹੁਤ ਵਧੀਆ, ਪੂਰੀ ਵੱਡੀ ਕੱਦ ਬੁੱਤ ਵਿੱਚ ਆ।
ਲੇਵਾ ਲੂਆ ਕਿੱਡਾ ਲੰਮਾ ਵੱਛੀ ਨੂੰ ਵੇਖੋ।
ਤੇ ਅਡਰ ਉਡਰ ਦੀ ਕੁਆਲਿਟੀ ਕਰੋ ਚੈੱਕ।
ਬਾਕੀ ਅਜੇ ਵੀ ਢਿੱਲੇ ਆ ਸੰਧੂ ਸਾਹਿਬ, ਇੱਧਰ ਦੇਖੋ, ਭਾਵੇਂ ਇਤਨੇ ਫਿਰ ਥੱਲੇ ਬੈਠੇ ਰਹੋ, ਇੱਧਰ ਦੇਖੋ।
ਆਹ ਦੇਖੋ ਜੀ, ਠੀਕ ਹੈ, ਰੁੱਗ ਰੁੱਗ ਥਣ,
ਪੂਰੀ ਫੁੱਲ ਮਜ਼ਬੂਤ।
ਆਹ ਦੇਖੋ ਜੀ, ਹਾਈਟ ਲੈਂਥ ਕਰੋ ਚੈੱਕ, ਠੀਕ ਹੈ ਜੀ। ਲੰਬਾਈ ਦੇਖੋ ਸ਼ੇਰੇ ਵੀਰ, ਥੋੜੀ ਗਾਂਹ ਤੋਂ ਨਹੀਂ ਤੇ ਬਿਲਕੁਲ ਛੋਟਾ ਸਮਾਲ ਸਾਈਜ਼ ਫੇਸ ਆ।
ਹਾਂ ਪੁੱਤ।
ਫੇਸ ਵੀ ਜਿਹੜਾ ਦੋਸਤੋ ਬਿਲਕੁਲ ਕੁਆਲਿਟੀ ਦੇ ਵਿੱਚ ਆ, ਕੋਈ ਐਵੇਂ ਨਹੀਂ ਹੈਗਾ ਦੇਸੀ ਆ, ਦੇਸੀ ਜਾਂ ਨਹੀਂ ਫੇਸ।
ਫੇਸ ਵੇਖੋ ਕਿੱਡਾ ਵਧੀਆ,
ਆਹ ਕਰੋ ਚੈੱਕ, ਠੀਕ ਹੈ ਜੀ।
ਵੇਖੋ
ਬੋਦੀ ਵਾਲੀ, ਛੋਟਾ ਕੰਨ ਤੇ ਬਿਲਕੁਲ ਸਮਾਲ ਸਾਈਜ਼ ਫੇਸ ਆ। ਆਹ ਦੇਖੋ।
ਫੇਸ ਤੋਂ ਵੇਖੀ ਤੇ ਦੂਜਾ ਸੂਆ ਹੀ ਜਾਂਦਾ, ਮਗਰੋਂ ਜਿਹੜਾ ਢਾਂਚਾ ਵੇਖੀਏ ਤੇ ਫਿਰ ਤੀਜਾ ਜ਼ਿਆਦਾ, ਕਿਉਂ ਸਾਂਭੀ ਨਹੀਂ ਗਈ ਕਿਸੇ ਤੋਂ, ਹਨਾ।
ਹਾਂਜੀ ਹਾਂਜੀ, ਆ ਸਾਂਭੀ ਨਹੀਂ ਗਈ। ਲਓ ਜੀ, ਕਰੋ ਚੈੱਕ, ਠੀਕ ਆ। ਤੇ ਕੱਲੀ ਕਹਿਣ ਵਾਲੀ ਗੱਲ ਨਹੀਂ ਵੀਰੇ, ਉਹ ਜੋ ਪਸ਼ੂ ਮੀਡੀਅਮ ਉਹਨੂੰ ਮੀਡੀਅਮ ਦੱਸਿਆ ਜਾਊਗਾ। ਕਈ ਵਾਰ ਵੇਖਣ ਦਾ ਨਜ਼ਰੀਆ ਕਿਸੇ ਵੀਰ ਦਾ ਹੋਵੇ ਨਾ ਹੋਵੇ, ਕਿਸੇ ਐਂਗਲ ਤੋਂ ਕਿਸੇ ਨੂੰ ਵੱਡੀ ਜਾਪੇ ਜਾਂ ਛੋਟੀ, ਪਰ ਇਹ ਵੱਡੇ ਕੱਦ ਕਾਠ ਵਾਲੀ ਆ, ਜਿੱਦਾਂ ਕਿ ਨਾਰਮਲ ਆਪਾਂ ਫਾਰਮ ਵਾਲੀਆਂ ਵਹਿੜਾਂ ਦੇਖਦੇ ਆ।
ਪੂਰੀ ਫੁੱਲ ਵੱਡੀ ਆ ਜੀ
ਤੇ 24-25 24-25 ਲੀਟਰ ਦੀ ਵੀਰ ਤਸੱਲੀ ਕਹਿੰਦਾ ਵੀ ਪਿੱਛੋਂ ਜੋ ਜਿੱਥੋਂ ਵੀ ਆਈ ਆ, ਇੰਨੀ ਘਰ ਵਾਲਿਆਂ ਦਿੱਤੀ ਵੀ ਇੰਨਾ ਦੁੱਧ ਚਵਾਉਂਦੀ ਰਹੀ ਆ, ਅੱਗੇ ਕੋਈ ਚੰਗੀ ਸੇਵਾ ਕਰੂਗਾ।
ਗਾੜੀ ਤੇ ਸੰਧੂ ਸਾਹਿਬ ਕੋ ਪਾਲੂਗਾ ਤੇ ਚੋਲੂਗਾ, ਤੁਹਾਡੀ ਗੱਲ ਰੋਕਦੀ ਆ। ਬਾਕੀ ਏਡੀ ਬੈੜ ਕੋ ਦੁੱਧ ਨਾ ਚੋਇਆ ਤੇ ਕੀ ਚੋਇਆ, ਲਾਮ ਵੇਖੋ ਲੇਵੇ ਦੀ, ਕਿੱਥੋਂ ਲੈ ਕੇ ਕਿੱਥੇ ਤੱਕ ਲੇਵਾ ਵਾ,
ਹਾਂ ਹਾਂ, ਕਿੱਥੋਂ ਸ਼ੁਰੂ ਹੁੰਦਾ ਪਿਆ। ਲਓ ਜੀ, ਗੁੱਲ ਗੱਲ ਵੇਖੋ, ਠੀਕ ਆ ਜੀ। ਥਣ ਵੀ ਪੂਰੇ ਚਾਰੇ ਸਪੇਸ ਵੰਡ ਤੇ ਆ। ਧੁੰਨ ਤੋਂ ਲੈ ਕੇ ਆਪਾਂ ਹਮੇਸ਼ਾ ਜ਼ਿਕਰ ਕਰਦੇ ਨੇ ਆ ਵੀ ਜੇਕਰ ਸਟਰਕਚਰ ਪਸ਼ੂ ਦਾ ਧੁੰਨ ਤੋਂ ਲੈ ਕੇ ਤੇ ਸੂਣ ਨਾਲ ਜਿਹੜਾ ਦੋਸਤੋ ਲੇਵਾ ਲਾਇਆ ਪਿਆ ਕਰਮ ਵਾਲੀ ਨੇ, ਠੀਕ ਆ।
ਕੋਈ ਫੋਟ ਸ਼ਾਂਕ ਨਹੀਂ ਜੇ
ਤੇ ਚੌੜਾ ਪਿੱਠ ਪੁੜਾ ਤੇ ਲੰਬੀ ਉੱਚੀ, ਬਹੁਤ ਸੋਹਣੀ ਕੁਆਲਿਟੀ ਦੇ ਵਿੱਚ।
ਗਾੜੀ। ਇਹ ਸਿਆਲ ਦਾ ਤੋਹਫਾ, ਅੱਗੇ ਆਪਾਂ ਗਰਮੀਆਂ ਦੇ ਤੋਹਫੇ ਆਨੇ ਨੇ, ਹੁਣ ਸਿਆਲ ਦਾ ਤੋਹਫਾ ਜੇ, ਇਹ ਸਿਆਲ ਦਾ ਤੋਹਫਾ ਜੇ ਹੁਣ।
ਨਹੀਂ, ਇਹ ਸਿਆਲ ਦੀ ਜਿੰਦ ਜਾਨ ਆ ਗਈ ਹੈ ਜੀ, ਇਹ ਸਿਆਲ ਦੇ ਤੋਹਫੇ ਆ ਗਏ ਵੀਰੇ। ਉਹ ਆ ਕਰੋ ਚੈੱਕ, ਠੀਕ ਆ ਜੀ। ਆ ਗਿਆ ਸਿਆਲ ਤੇ ਹੋ ਗਿਆ ਕਮਾਲ।
ਇਹ ਰੋਜ਼ ਦੀ ਰੋਜ਼ ਵਧਣੀ ਆ ਹੁਣ ਕੇ ਸਿਆਲ ਚ, ਜਿਵੇਂ ਜਿਵੇਂ ਸਿਆਲ ਆ ਗਿਆ
ਹਾਂਜੀ ਹਾਂਜੀ, ਆਹ ਕਰੋ ਚੈੱਕ, ਠੀਕ ਆ ਜੀ। ਸੋ ਸੋਹਣੀ ਆਰਡਰ ਕੁਆਲਿਟੀ ਦੀ ਮਾਲਕਣ ਆ ਦੋਸਤੋ। ਤਕਰੀਬਨ ਜੇਕਰ ਆਪਾਂ ਗੱਲ ਕਰੀਏ ਤੇ ਜਿੰਨੀਆਂ ਵਹਿੜਾਂ ਵੀ ਤੁਹਾਨੂੰ ਦਿਖਾਵਾਂਗੇ ਆਪਾਂ, ਦੋ ਤਿੰਨ ਅੱਗੇ ਗੱਭਣ ਇਸੇ ਮੇਚੇ ਦੀਆਂ ਨੇ, ਇਸੇ ਬਿਲਕੁਲ ਕੱਦ ਕਾਠ ਦੀਆਂ ਨੇ, ਠੀਕ ਆ ਜੀ।
ਉਹ ਪੂਰੀਆਂ ਵੱਡੀਆਂ ਹੀ ਆ ਗਾੜੀ।
ਆਹ ਕਰੋ ਚੈੱਕ। ਲਓ ਜੀ,
ਧਿਆਨ ਦੇ ਤਿੱਪ ਦੀਏ ਕਿ ਰਹਿਣ ਦੀਏ?
ਮਾੜੀ ਵੀ ਤਪਾ ਦੇ ਜੇ, ਬਹੁਤੇ ਵੀਰ ਕਈ ਵਾਰ ਆਨਲਾਈਨ ਵੀ ਕਰ ਲੈਂਦੇ ਆ।
ਨਹੀਂ ਨਹੀਂ, ਕੋਈ ਨਹੀਂ, ਉਹ ਇੱਧਰ ਵੇਖੋ ਐ ਤਿੱਪਣ ਵੀ ਮੋਗੇ ਵਰਗੀ
ਆਹ ਲਓ, ਲਓ ਜੀ, ਕੋਈ ਲੱਤ ਛੱਡ ਨਹੀਂ ਗਈ, ਬਾਕੀ ਤਿੱਪਣ ਤਪਾਉਣ ਤੁਸੀਂ ਨਾਲ ਦੀ ਨਾਲ ਵੇਖੋ।
ਆ। ਸ਼ਹਿਦ ਆਉਂਦਾ ਜੇ ਹੱਥਾਂ 'ਚ,
ਹਾਂ
ਆ ਵੀ ਸ਼ਹਿਦ, ਜਿਹਦੇ ਸ਼ਹਿਦ ਆਉਂਦਾ ਜੇ, ਆ ਵੇਖ ਲਓ ਹਨਾ, ਅਜੇ ਹੋਰ ਬਣੂਗਾ।
ਇਹ ਬੰਨਾ ਵੈੜ ਨੇ, ਹਾਂ ਬੰਨਾ ਜੀ।
ਲਓ ਸ਼ਹਿਦ ਹੀ ਜੀ, ਆ ਵੇਖ ਲਓ ਭਾਜੀ,
ਲਓ ਜੀ, ਮਖਿਆਲ ਆਉਣ ਡਿਆ ਬਿਲਕੁਲ। ਆ ਵੇਖੋ ਜੀ, ਸ਼ਹਿਦ ਪੀਲੇ ਰੰਗ ਦੇ ਵਿੱਚ, ਜਿੱਦਾਂ ਆਪਾਂ ਬਿਲਕੁਲ ਮਧੂ ਮੱਖੀ ਦਾ ਵੇਖਦੇ ਆ।
ਵੇਖਣ ਨੂੰ ਐ ਜਿਆਦੀ ਆ ਸੂਬਾ ਫਿਰ ਐਸਾ ਹੁਣ ਅਜੇ ਵੀ ਨਹੀਂ ਹਫਤਾ ਸੁਣਦੀ ਸੰਸਾ, ਹਫਤਾ ਵਧੀਆ ਕਰ ਜੂਗੀ ਅਜੇ ਵੀ।
ਬਸ ਬਸ ਬਸ, ਠੀਕ ਹੈ ਜੀ। ਸੋ ਤਿੱਪਣ ਸ਼ਹਿਦ ਆਉਂਦਾ, ਠੀਕ ਹੈ ਜੀ। ਇੱਕ ਲੱਤ ਮਾੜਾ ਦੋਸਤੋ ਜ਼ਿਕਰ ਕਰ ਦਿੰਦੇ ਕਿ ਮਾੜਾ ਜਾਂ ਕੋਈ ਕਿਸੇ ਤਰ੍ਹਾਂ ਦਾ ਤੁਹਾਨੂੰ ਵਿਖਾ ਦਿੰਦੇ ਆ, ਪੱਕੇ ਦੇ ਰਹਿਣ ਕਰਕੇ ਕਈ ਨਾ ਪਸ਼ੂਆਂ ਦੇ ਆਹ ਜਿਹੜਾ ਮਾੜਾ ਕਿਤੇ ਨਾ ਕਿਤੇ ਫਲਾਵਟ ਜਿਹੀ ਹੋ ਜਾਂਦੀ ਹੈ, ਪੋਲਾ ਜਿਹਾ ਹੋ ਜਾਂਦਾ।
ਉਹ ਪੱਕੇ ਰਹਿਣ ਕਰਕੇ ਨਾ ਉਹ ਵੀ ਆ ਪੋਲਾ ਜਿਹਾ ਵਾ, ਉਹ ਨਹੀਂ ਕੋਈ ਗੁੰਮੀ ਨਹੀਂ ਬਣੀ, ਕੋਈ ਬਹਿਣ ਦੀ ਮੁਸ਼ਕਲ ਨਹੀਂ, ਕੋਈ ਉੱਠਣ ਦੀ, ਕੋਈ ਤੁਰਨ ਦੀ ਨਹੀਂ, ਐ ਘੋੜੇ ਵਾਂਗੂ ਭੱਜਦੀ ਆ।
ਵੇਖੋ, ਹਾਂ ਹਾਂ, ਲਓ ਜੀ,
ਆ ਵੀ ਚੰਗੀ ਗੱਲ ਆ, ਮੁੜ ਕੇ ਕੋਈ ਆ ਕੇ ਭੈਣ ਭਰਾ ਸਾਈ ਕਰ ਲੇ, ਮੁੜ ਕੇ ਆਪਾਂ ਨੂੰ ਆ ਕੇ ਆਖਿਆ ਆ ਯਾਰ ਗੋਡੇ ਨੂੰ ਕੀ ਹੋਇਆ, ਉਹ ਹਰ ਇੱਕ ਭੈਣ ਭਰਾ ਨੂੰ ਪਤਾ ਵੀ ਪੱਕੇ ਤੇ ਰਹਿਣਾ ਹੋ ਜਾਂਦਾ ਵਾ ਇਹ, ਜੋ ਡੰਗਰ ਜ਼ਿਆਦੇ ਪੱਕੇ ਤੇ ਰਹਿਣ ਨਾ ਉਦੋਂ ਹੋ ਜਾਂਦਾ।
ਹਾਂਜੀ ਹਾਂਜੀ, ਹੋ ਜਾਂਦਾ ਜੀ, ਬਿਲਕੁਲ ਜੀ ਬਿਲਕੁਲ। ਅੱਛਾ ਵੀਰ ਸ਼ੇਰੇ, ਚੰਗਾ ਨਾਗਾ, ਬਹੁਤ ਵਧੀਆ ਖੂਬਸੂਰਤ ਆ ਵੈੜ ਤਾਂ ਅੱਗੇ ਦੁੱਧ ਭਰਾ ਦੂਗੀ।
ਹਾਂਜੀ,
ਤੇ ਇੱਕ ਚੰਗੇ ਮਿਲਾਦਾ ਵੀ ਜਿਹੜਾ ਵੀਰ ਕੋਈ ਸਮਾਲ ਫਾਰਮਰ ਚਾਹੇ ਲਾਰਜ ਫਾਰਮਰ ਆ, ਉਹਨੂੰ ਵੀ ਸਹਾਈ ਆ, ਗਾਂ ਦੁੱਧ ਬਾਦ ਲਈ ਚੰਗੀ ਸਿਹਤ ਹੋਊਗੀ, ਚੰਗਾ ਦੁੱਧ ਚਵਾਈ ਜਾਊਗੀ। ਬਾਕੀ ਇਹਦਾ ਮੁੱਲ ਅੱਜ ਆਪਾਂ ਕੀ ਕਰਾਂਗੇ, ਕਿੱਥੋਂ ਕੁ ਤੱਕ ਦੇ ਦਈਏ?
ਅੱਜ ਸੰਧੂ ਸਾਹਿਬ 70,000 ਦੀ ਆ।
ਹਾਂਜੀ।
ਤੇ ਜੇ ਮੰਨ ਲਓ ਸਿਆਲ ਹੁੰਦਾ ਤੇ ਚਲੋ ਆਪਾਂ ਫੇਰ ਉਹ ਘੜੀ ਮੁੜੀ ਗੱਲ ਦੇ ਹੁੰਦੇ ਜਾਂ ਜੇ ਸਿਆਲ ਹੁੰਦਾ ਤਾਂ ਫੇਰ ਵੱਛੀ ਮਿਲਣੀ 80-85 ਹਜ਼ਾਰ ਨੂੰ।
ਹਾਂ।
ਅੱਜ ਆਪਾਂ 70,000 ਦੀ ਦੇ ਦਈਏ। ਬਾਕੀ ਵੇਖ
ਸਿਆਲ ਚ ਤਾਂ ਅੱਗੇ ਸਾਰੇ ਵੀਰ ਕੰਬਣ ਡਏ ਹੋਣੇ ਆ ਤੇ ਗਾਂ ਕਿਉਂ ਮਹਿੰਗੀ ਕਰ ਦੇਣੀ? ਗਾਂ ਵੀ ਆਪਾਂ ਸਵੱਲੀਆਂ ਜਿਹਾ ਲਿਆ ਕੇ ਖੜੀਆਂ ਕਰਾਂਗੇ, ਕੋਈ ਗੱਲ ਨਹੀਂ।
ਸੰਧੂ ਸਾਹਿਬ ਕੀ ਸਵੱਲੀਆਂ ਮਗਰੋਂ ਨਹੀਂ ਜੇ ਮਿਲਦੀਆਂ ਸਾਡੇ
ਆਹੋ, ਆਪਾਂ ਨੂੰ ਕਿਸੇ ਨਾਲ ਕੀ ਲੱਗੇ, ਆਪਾਂ ਤਾਂ ਆਪਦੇ ਅੱਡੇ ਦੀ ਗੱਲ ਕਰਦੇ ਆ, ਆਪਾਂ ਬਿਲਕੁਲ ਪਸ਼ੂ ਨਰਮ ਲਈਏ ਤੇ ਨਰਮ ਹੀ ਦਈਏ।
ਹਜ਼ਾਰ ਛੱਡ ਦਿਆਂਗੇ। ਹੋਰ ਦੱਸੋ।
ਠੀਕ ਆ, ਠੀਕ ਆ ਜੀ,
ਇੰਨਾ ਕਿ ਸੰਧੂ ਸਾਹਿਬ ਮੁੱਲ ਹੀ ਨਹੀਂ, ਇਹ ਨਹੀਂ ਵੀ ਆਪਾਂ ਬੜੇ ਬੜੇ ਮੁੱਲ ਕਰਕੇ ਤੇ ਮੁੜ ਕੇ ਠਾਂ ਡਿੱਗ ਪੈਣਾ, ਉਹ ਕੰਮ ਆਪਾਂ ਕਰਦੇ ਹੀ ਨਹੀਂ।
ਠੀਕ ਆ ਜੀ।
ਤੁਹਾਨੂੰ ਪਤਾ ਹੀ ਆਪਣੀ ਆਦਤ ਦਾ, ਆਪਾਂ ਆਪਣੇ ਮਾਲ ਦਾ ਮੁੱਲ ਹੀ ਕਰਨਾ।
ਲਓ ਜੀ, 70,000 ਵੀਰ ਸ਼ੇਰਾਂ ਦਾ ਵੀ ਲੈਣ ਦੇਣਾ, ਉਹਦੇ ਚ 1000 ਹੀ ਛੱਡਤਾ ਜੀ। ਬਾਕੀ ਕੱਦ ਕੁੱਦ ਬੁੱਤ ਬੱਤ ਤੁਸੀਂ ਚੈੱਕ ਕਰੋ ਵੀ ਇਕੱਲਾ ਕੱਦ ਕਾਠ ਨਹੀਂ ਹੈਗਾ ਗਾ, ਥੱਲੇ ਵੀ ਤੁਸੀਂ ਵੇਖੋਗੇ ਲੇਵਾ ਲੂਵਾ ਬੜਾ ਕਮਾਲ ਦਾ ਬਣਾਈ ਖੜੀ ਆ।
ਵੇਖੋ ਬੱਚੀ ਵੇਖੋ ਤੁਸੀਂ ਕਿਸੇ ਬੰਨੇ ਖੁੰਝੀ ਤੇ ਦੱਸੋ, ਭਾਵੇਂ ਗਿੱਠਾਂ ਨਾਲ ਲੇਵਾ ਮਿਲੀ ਆ ਵੱਛੀ ਦਾ।
ਤੇ ਤਿੱਪਣ ਤੁਹਾਨੂੰ ਦਿਖਾਈ ਦਿੱਤਾ ਜੇ ਦੋਸਤੋ, ਬੌਲਾ ਨਹੀਂ ਭੰਨਿਆ, ਘੱਟੋ ਘੱਟ ਵੀ ਬੌਲਾ ਭੰਨ ਵੀ ਗਈ ਤਾਂ ਫਿਰ ਵੀ 8-7 ਦਿਨ ਲੈ ਜਾਣੇ ਇਹਨੇ।
ਲੈ ਜਾਣੇ ਲੈ ਜਾਣੇ, ਇਹ ਤੇ ਸ਼ਹਿਦ ਆਉਣ ਦਿਆ।
ਆਹ ਕਰੋ ਚੈੱਕ, ਮਖਿਆਲ ਬਿਲਕੁਲ ਜਿਹੜਾ ਸ਼ਹਿਦ ਤਪਾਈ ਆਉਣ ਡਈ ਆ। ਤੇ ਮੇਰਾ ਵੀਰ ਜਿੱਦਾਂ ਮਰਜ਼ੀ ਸੌਦਾ ਕਰਿਓ, ਜਿੱਦਾਂ ਮਰਜ਼ੀ ਨਰਕ ਪਰਖ ਕਰਿਓ,
ਕੋਈ ਫਾਰਮ ਵਾਲਾ ਮੇਰਾ ਵੀਰ ਲੈ ਲੈ, ਘਰ ਵਾਲਾ ਲੈ ਲੈ, ਘਰ ਵਾਲੇ ਨੂੰ ਰੱਖਣ ਦੀ ਲੋੜ ਹੀ ਨਹੀਂ, ਦੋ ਤਿੰਨ ਇੱਕੋ ਹੀ ਬੜੀ ਆ।
ਇੱਕ ਹੀ ਬਹੁਤ ਆ, ਚੰਗੀ ਆ ਬੈੜ।
ਹਾਂ
ਲੈ ਵੀ ਸ਼ੇਰੇ ਅੱਗੇ ਨਗ ਵੀ ਆਪਣੇ ਕੋਲ ਜਿਹੜੇ ਹੈਗੇ ਭਰਾ, ਇਹਨਾਂ ਬਾਰੇ ਵੀ ਪਾ ਦਈਏ ਚਾਨਣਾ ਮੋਟੇ ਤੌਰ ਤੇ।
ਲਓ ਸੰਤ ਸਾਹਿਬ, ਇਹ ਵੀ ਇਹਦੇ ਜਿੱਡੀ ਜੇ।
ਆਹ ਵੱਛੀ ਆ ਗਈ ਘੋੜੀਆਂ ਵਰਗੀ, ਕੱਦ ਬਹੁਤ ਐਡਾ ਹੀ ਆ, ਮੈਂ ਕਿ ਜ਼ਿਕਰ ਕਰਤਾ ਵੀ ਤਿੰਨੇ ਵੈੜਾਂ ਇੱਕੋ ਜਿੱਕੀਆਂ ਨੇ ਆ।
ਆਪਾਂ ਨਾ ਮਗਰੋਂ ਵਿਖਾਵਾਂਗੇ ਤਿੰਨੇ ਵਹਿੜਾਂ ਐ ਸੇਮ ਇੱਕੇ ਕੱਦ ਦੀਆਂ, ਪੂਰੇ ਵੱਡੇ ਕੱਦ ਤਿੰਨਾਂ ਦੇ।
ਲਓ ਜੀ, ਲਓ ਵੀ ਭਰਾਵੋ, ਬਾਕੀ ਆ ਕਰੋ ਬੋਦੀ ਵਾਲੀ ਆ ਨਸਲ ਬਰੀਡ, ਇਹਦੀ ਵੀ ਚੈੱਕ ਕਰੋ ਤੁਸੀਂ, ਠੀਕ ਆ ਜੀ।
ਇਹ ਵੀ ਵੱਛੀ ਆ। ਰੱਬ ਤੋਂ
ਸ਼ੇਰੇ ਵੀਰ ਇਹਦਾ ਸੂਆ।
ਸੂਆ ਸੰਤ ਸਾਹਿਬ ਦੂਜਾ ਹੱਕ ਨੂੰ ਆਪਾਂ ਪਹਿਲੇ ਆ ਕੇ ਵੇਚ ਸਕਦੇ ਹਾਂ, ਪਰ ਨਹੀਂ ਦੂਜਾ ਤਾਂ ਆਪਾਂ ਦੂਜੇ ਕਹਿ ਕੇ ਦੇਣੀ ਹੈ ਜੀ।
ਲਓ ਜੀ, ਲਓ ਜੀ, ਸੂਆ ਦੂਜਾ। ਸੋ ਹਾਈਟ ਲੈਂਥ ਆਪਾਂ ਵਾਰ-ਵਾਰ ਜ਼ਿਕਰ ਨਹੀਂ ਕਰਾਂਗੇ ਦੋਸਤੋ, ਹਾਈਟ ਲੈਂਥ ਜਿੰਨੀਆਂ ਹੁਣ ਆਪਾਂ ਤੁਹਾਨੂੰ ਪਹਿਲਾਂ ਜਿਹੜੀ ਵੈੜ ਦਿਖਾਤੀ ਚੌਥੇ ਨੰਬਰ ਤੇ, ਇਹ ਪੰਜਵੇਂ ਤੇ ਆ, ਇੱਕ ਛੇਵੇਂ ਤੇ ਵਿਖਾਵਾਂਗੇ। ਹਾਈਟ ਕੱਦ ਇਹਨਾਂ ਦੀ ਤਿੰਨਾਂ ਦਾ ਮੇਚਾ ਇੱਕੋ ਜਿਹਾ, ਵੱਡੇ ਕੱਦ ਬੁੱਤ ਨੇ। ਸੋ ਪਿੱਠ ਪੂੜੇ ਤੋਂ ਤੁਸੀਂ ਦੇਖ ਲਓ, ਬਾਕੀ ਲੇਵਟੀ ਤੁਸੀਂ ਕਰੋ ਚੈੱਕ, ਬਿਲਕੁਲ ਫਿਕਸ ਨਿੱਗਰ ਚੱਡੇ ਦੇ ਵਿੱਚ ਚਾਰ ਥਣ, ਚਾਰੇ ਥਣ ਦੋਸਤੋ ਮੁੱਠੀ ਆ, ਹੱਥੀ ਚਵਾਈ ਵਾਲਾ ਥਣ ਆ, ਠੀਕ ਆ। ਦਿਨ ਵੀਰ ਸ਼ੇਰੇ ਵੀ 5 4 5 6 ਲੈ ਜਾਓ ਅਜੇ।
ਸੰਤ ਸਾਹਿਬ ਲੈ ਜਾਣੇ ਇਹਨੇ ਵੀ, ਹਫਤਾ ਲੈ ਜਾਣਾ ਵਧੀਆ ਜੇ।
ਹੂੰ
ਇਹ ਮੰਨ ਲਓ ਉਤਨਾ ਤਾਂ ਆਪਾਂ ਕਹਿ ਨੂੰ ਜਿਸ ਤਰ੍ਹਾਂ ਦਾ ਲੇਵੇ ਦੀ ਬਣਤਰ ਆਪਾਂ ਪਹਿਲਾਂ ਵੀ ਕਹਿ ਸਕਦੇ ਹਾਂ, ਪਰ ਨਹੀਂ ਦੂਜਣੇ ਆ।
ਹਾਂ ਹਾਂ
ਵੇਖੋ ਬਾਕੀ ਇਹ ਵੀ ਠੰਡੀ ਸੀ ਲੈ ਲਓ, ਇੱਧਰ ਲਿਆ ਕੇ ਵਿਖਾਓ ਥਣ,
ਠੀਕ ਹੈ ਜੀ। ਲਓ ਜੀ, ਸੋ ਠੰਡੀ ਧੀਰੀ ਸੀਲ ਸਾਊ, ਆਹ ਕਰੋ ਚੈੱਕ,
ਥਣ ਵੀ ਨੋਕ ਵਾਲਾ ਵੇਖ ਲੱਗਾ, ਇੱਧਰ ਦੇਖੋ
ਜਿੱਦਾਂ ਮਰਜ਼ੀ ਤਸੱਲੀ ਕਰੋ।
ਕੋਈ ਫੋੜ ਛਾਂਗ ਨਹੀਂ ਜੇ, ਕੋਈ ਕੁਛ ਨਹੀਂ ਜੇ। ਥਣ ਵੇਖੋ ਮਸ਼ੀਨ ਕਿਸ ਤਰ੍ਹਾਂ ਦਾ ਲੱਗਾ।
ਠੀਕ ਹੈ ਜੀ।
ਬਾਕੀ ਬੇਲ ਬੂਲ ਵੀ ਮੈਂਸ਼ਨ ਕਰੋ ਵੀ ਕਿੱਡੀ ਲੰਮੀ ਬੇਲ ਆ।
ਠੀਕ ਆ ਜੀ। ਤਾਂ ਬਹੁਤ ਵਧੀਆ ਦੋਸਤੋ, ਸੋਹਣੀ ਹਾਈਟ ਲੈਂਥ, ਸੋ ਥੱਲਿਓ ਕਾਫੀ ਕਰਮਾਂ ਵਾਲੀ ਬਣਦੀ ਪਈ ਹੈ ਸੋਹਣਾ, ਠੀਕ ਆ ਜੀ। ਬਾਕੀ ਫਿਕਸ ਲੇਵਾ ਰਹਿਣ ਵਾਲਾ ਇਹਦਾ, ਠੀਕ ਹੈ ਜੀ। ਹਵਾਨਾ ਬਿਲਕੁਲ ਜਿਹੜਾ ਫਿਕਸ ਨਿੱਗਰ ਲੇਵਾ ਰਹੂਗਾ ਤੇ ਬਣੀ ਥਣੀ ਜਾਣਾ ਇੱਥੇ ਕਰਮਾਂ ਵਾਲੀ ਨੇ ਹਜੇ, ਠੀਕ ਹੈ ਜੀ, ਕੋਈ 5-7 ਦਿਨਾਂ ਦੇ ਵਿੱਚ।
ਲਿਆਓ ਇਹ ਵੀ ਟਿੱਪ ਦੀ ਮੜੀ ਜਿਹਾ ਲੈ ਆਓ ਫਿਰ ਕੋਈ ਭੈਣ ਭਰਾ ਨਾ ਇੱਥੇ ਇੱਧਰਲੇ ਬੰਨੇ ਲੈ ਆਓ।
ਆਹ ਲਿਓ ਜੀ,
ਲਓ
ਲਓ ਜੀ, ਕਰੋ ਚੈੱਕ। ਲਓ ਠੀਕ ਹੈ ਜੀ, ਭਰਾ ਭਰੂ ਵੇਖੋ ਮੇਰੇ ਵੀਰੋ, ਪੂਰਾ ਮੋਗਾ।
ਟਿੱਪਣ ਵੇਖੋ ਗੱਡੀ ਚੰਗੀ ਹੈ। ਇੱਧਰ ਚੋਣ ਚੋਣ ਬਹੁਤ ਚੰਗੀ ਨਿਕਲੂ ਵੈਸੇ।
ਆਹ ਕਰੋ ਚੈੱਕ, ਠੀਕ ਹੈ ਜੀ। ਬਿਲਕੁਲ ਚਵਾਈ ਚੰਗੀ ਕਰਾਊਗੀ ਤੇ ਮੋਟਾ ਤੇ ਪਣ ਉਂਗਲ ਉਂਗਲ ਜਿਹੜੀ ਦੋਸਤੋ ਅੱਜ ਹੀ ਧਾਰ ਆ, ਤੁਸੀਂ ਵੇਖ ਹੀ ਲਈ ਆ, ਬਿਲਕੁਲ ਤਪਾਈ। ਸ਼ੇਰੇ ਕਿੰਨੇ ਦੀ ਦੇ ਦਈਏ ਫਿਰ ਵੀਰੇ?
ਸੰਤ ਸਾਹਿਬ ਤੁਸੀਂ ਆਖਿਆ ਮੁੱਲ ਹੀ ਜ਼ਿਆਦਾ ਕਰਨੇ, 60,000 ਦੀ ਦੇ ਦਈਏ।
60,000 ਦੀ।
60,000। ਹੋਰ ਦੱਸੋ,
ਚੰਗੀ ਆ, ਬਹੁਤ ਵਧੀਆ, ਮਿੱਠਾ ਜਿਹਾ ਭਾਅ ਹੈ।
ਹੋਰ ਦੱਸੋ, ਫੇਰ ਛੱਡ ਦਾਂਗੇ।
ਇੱਕ ਹੀ ਲੈ ਅੱਜ ਕੰਮ ਇਸ਼ਾਰਿਆਂ ਨਾਲ ਹੀ ਸ਼ੇਰੇ,
ਆਹ ਖੁਸ਼ ਜੇ? ਉਹ ਆਹੋ ਫਿਰ ਜੇ ਨਹੀਂ, ਜੇ ਤੁਸੀਂ ਆਂਦੇ ਜ਼ਿਆਦਾ ਤੇ ਫਿਰ ਆਪਾਂ
ਉਹ ਸਾਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡੀ ਉਹਦਾ ਬੱਲੀਏ ਰਿਕਾਰਡ ਬੋਲਦੇ, ਬੱਲੀਏ ਰਿਕਾਰਡ ਬੋਲਦੇ ਤੇ ਬੋਲਣੇ ਦੀ ਅੱਜ ਲੋੜ ਨਹੀਂ ਪੈਣੀ, ਅੱਜ ਰਿਕਾਰਡ ਹੀ ਬੋਲਣ ਡਏ ਆ।
ਸਾਡੇ ਬੱਲੀ ਰਿਕਾਰਡ ਬੋਲਦੇ ਨਹੀਂ, ਸਾਡੇ ਬੱਲੀ ਨਹੀਂ ਭਰਾਵਾ, ਸਾਡੇ ਤੇ ਵੀ ਸਾਡਾ ਤੇ ਮਾਲ ਹੀ ਬੋਲੂਗਾ, ਅਸੀਂ ਨਹੀਂ ਬੋਲਦੇ,
ਅੱਜ ਤਾਂ ਇਸ਼ਾਰਿਆਂ ਨਾਲ ਗੱਲ ਚੱਲਣ ਡਈ ਹੈ ਵੀ 1000 ਉੱਤੋਂ ਲਾ ਦਾਂਗੇ। ਲਓ ਜੀ 59,000 ਦੀ, ਠੀਕ ਹੈ ਜੀ, ਇੱਕ ਘੱਟ 60 ਦੀ ਮਿਲ ਜੂਗੀ।
ਸਾਡਾ ਮਾਲ ਹੀ ਬੋਲੂਗਾ।
ਬਾਕੀ ਵੈੜ ਮੇਰੇ ਵੀਰੋ ਚੈੱਕ ਕਰ ਲਓ, ਸੋਹਣੇ ਹਾਈਟ ਕੱਦ ਬੁੱਤ ਵਿੱਚ।
ਕੋਈ ਵੇਚਣ ਵਾਲਾ ਵੀਰ ਲੈ ਜੇ, ਜਿਸ ਤਰ੍ਹਾਂ ਮਰਜ਼ੀ ਲੈ ਜੇ, ਰੋਟੀ ਵੀ ਦਊਗੀ ਗਾੜੀ।
ਆਹ ਕਰੋ ਚੈੱਕ, ਬਹੁਤ ਪਿਆਰੀ ਹੈ, ਠੀਕ ਹੈ ਜੀ। ਸੋ ਪਸੰਦ ਆਊਗੀ। ਸੋ 1000 ਘੱਟ 60 ਦੀ, ਬਿਲਕੁਲ ਇੱਕ ਨਾਗ ਦਾ ਬੱਚਾ ਹੀ ਕੱਢਦਾ, ਠੀਕ ਹੈ ਜੀ, ਘੋੜੀਆਂ ਵਰਗੀ ਆ। ਖਲੋਣੀ ਖਲਾਣੀ ਚੈੱਕ ਕਰੋ ਤੇ ਕੱਦ ਕਾਠ ਵੀ ਵੇਖੋ, ਬਿਲਕੁਲ ਫਲੈਟ ਉੱਪਰੋਂ, ਬਿਲਕੁਲ ਛੋਟੀ ਬੂਥੀ, ਸੋਹਣਾ ਰੰਗ ਢੰਗ ਕਰਮ ਵਾਲੀ ਦਾ, ਸੋਹਣਾ ਸਟਰਕਚਰ ਆ।
ਹੈਂ ਉਧਰ ਹੀ
ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਦਿਖਾ ਦਿੰਦੇ ਨਾਗ ਇੱਧਰ ਦੋਸਤੋ, ਜਿਹੜੀ ਖੜੀ ਹੈ 6ਵੇਂ ਨੰਬਰ ਤੇ ਆ, ਨਾਲ ਦੀ ਨਾਲ ਹੀ ਵੇਰਵਾ ਪਾ ਦਿੰਦੇ ਆ।
ਇਹ ਵੀ ਨਗੀਨਾ ਹੀ ਹੈ।
ਇਹ ਵੀ ਵੈੜ ਗੱਭਣਾ ਤਿਆਰੀ ਵਾਲੀ ਆ। ਚਿਹਰੇ ਦਾ ਸੂਆ ਦੂਜਾ ਕਿ ਤੀਜਾ?
ਸੰਤ ਸਾਹਿਬ ਇਹਦਾ ਦੂਜਾ ਇਹ ਨਾ ਥੋੜਾ ਪੱਖ ਰੱਖਦੀ ਆ ਜਰਸੀ ਦੇ, ਤਾਂ ਕਰਕੇ ਜਾਂਦੀ ਥੋੜੀ ਟੁੱਟ ਗਈ ਆ, ਵਛੀ ਵਛੀ ਆ, ਸੂਆ ਦਾ ਦੂਜਾ ਹੀ ਆ।
ਦੂਸਰਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ।
ਵੇਖੋ ਕੱਦ ਬਹੁਤ
ਲਓ ਜੀ ਕਰੋ ਚੈੱਕ। ਸੋ ਹਾਈਟ ਲੈਂਥ ਪੂਰੀ ਆ, ਠੀਕ ਆ ਜੀ। ਸੋ ਵੱਡੀਆਂ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਇਹ ਲਾਸਟ ਵਿੱਚ ਤਿੰਨ ਦਿਖਾਈਆਂ ਨੇ, ਤਿੰਨ ਦਿਖਾ ਰਹੇ ਆ, ਇਹ ਤੀਜੀ ਵਹਿੜਾ ਉਹਨਾਂ ਵੱਡੀਆਂ ਵਹਿੜਾਂ ਦੇ ਵਿੱਚੋਂ, ਠੀਕ ਹੈ ਜੀ। ਫੁੱਲ ਹਾਈਟ ਬੁੱਤ ਵਾਲੀ ਆ ਤੇ ਥੱਲਿਓਂ ਤੁਸੀਂ ਵੇਖੋ ਹਜੇ ਨਾਰਮਲ ਜੇ ਲਾਹੇ ਬਣਾਏ ਪਈ ਆ, ਠੀਕ ਆ।
ਕਦਾ ਛੱਡੀ ਆ।
ਤੇ ਪੂਰੀ ਜਾਨ ਦੇ ਵਿੱਚ, ਫੁੱਲ ਵਜਨ ਲੋਡ ਦੇ ਵਿੱਚ, ਸੋਹਣੇ ਕੱਦ ਕਾਠ ਵਿੱਚ, ਠੀਕ ਆ ਜੀ।
ਇਹ ਦਵਾਈ ਗੇੜਾ ਅਜੇ ਡਰਦੀ ਆ।
ਆ ਜਾਓ, ਆ ਜਾਓ, ਘੁਮਾ ਦਈਏ ਇਹਨੂੰ ਹੋਰ ਇੱਕ ਵਾਰੀ। ਹਾਂ
ਲੋ ਜਾ ਇੱਧਰ ਵੇਖੋ, ਤੇ ਵੀ ਭਾਵੇਂ ਇਤਨੇ ਵੇਖੋ, ਇੱਧਰ ਥੱਲੇ ਬਹਿ ਜਾਓ ਇਹਦੇ, ਡੰਗਰ ਨਾ ਡਰ ਜਾਂਦੇ ਕੈਮਰੇ ਤੋਂ।
ਹਾਂ
ਲਓ ਇੱਧਰ ਦੇਖੋ, ਭਾਵੇਂ ਥੱਲੇ ਬੈਠੇ ਰਹੋ ਇਸ ਤਰ੍ਹਾਂ ਹੀ।
ਹਾਂ, ਲਓ, ਬਹੁਤ ਵਧੀਆ ਥਣ ਪੂਰਾ ਜਿਹੜਾ ਦੋਸਤੋ ਮੁੱਠੀ ਮੁੱਠੀ।
ਦਿਨ ਖੜੂਗੀ ਥੋੜੇ ਜੇ,
ਹਾਂਜੀ,
ਦਿਨ ਥੋੜੇ ਜੇ ਖੜੂਗੀ, ਬਾਕੀ ਲੰਮੀ ਲੰਮੀ ਬਹੁਤ ਚੰਗੀ ਹੈ।
ਆਹ ਦਿਨ ਲੈ ਜੂਗੀ ਸ਼ੇਰੇ, ਦਿਨ ਲੈ ਜੂਗੀ, 8 ਲੈ ਜੇ, 10 ਲੈ ਜੇ, 7 ਲੈ ਜੇ, ਪਰ ਇਹਨੇ ਦਿਨੋਂ ਦਿਨ ਜਿਹੜੀ ਬਣਦੀ ਜਾਣਾ ਹੁਣ ਬਸ, ਅੱਜ ਹੋਰ ਤੇ ਕੱਲ ਹੋਰ, ਠੀਕ ਹੈ ਜੀ।
ਹਾਂ ਜੋਰਾਵਰ ਹੀ ਜ਼ਿਆਦੀਆਂ ਅੱਜ।
ਜੋਰਾਵਰ ਫਿਰ ਜਾਨ ਆ ਜੀ, ਸਰੀਰ ਵੱਡਾ ਨਿੱਗਰ ਆ, ਜਿੱਡਾ ਸਰੀਰ ਪਾਵਰ ਚ ਆ ਫਿਰ ਜ਼ੋਰ ਤਾਂ ਵਿਖਾਉਣਾ ਆ।
ਆ
ਲਓ ਜੀ, ਠੀਕ ਆ। ਸੋ ਦਿਨ ਦੋਸਤੋ ਖੁੱਲੇ ਡੁੱਲੇ ਲੈ ਜੂਗੀ, ਬਟ ਆਪਾਂ ਹਮੇਸ਼ਾ ਇੱਕ ਗੱਲ ਕਰਦੇ ਆਂ ਐਡ ਤੇ ਵੀ ਜਿੰਨੇ ਦਿਨ ਵੀ ਲੈ ਜੇ, 2-4 ਦਿਨ ਨੂੰ ਨਾ ਵੇਖਿਆ ਕਰੋ, ਉਹਨਾਂ ਪਸ਼ੂ ਥੱਲਿਓਂ ਬਣ ਕੇ ਤਿਆਰ ਹੋਊਗਾ।
ਸੰਧੂ ਸਾਹਿਬ, ਇਹਦਾ ਹੁਣ ਇਹ ਆ ਵੀ ਜਿਹੜੇ ਭੈਣ ਭਰਾ ਕੋਲ ਲਊਗਾ, ਆਪਦੇ ਹੱਥੀਂ ਇਹਦੀ ਸੇਵਾ ਕਰ ਲੂਗਾ ਵੱਛੀ ਦੀ, ਤੇ ਉਨੀ ਇਹ ਜ਼ਿਆਦਾ ਤਿਆਰ ਹੋ ਜਾਊਗੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹ ਦੇਖ, ਇਹ ਵੀ ਤੇਪੀ ਦੀ ਹੈ ਨਾਲ ਹੀ।
ਲਓ ਜੀ, ਨਾਲ ਦੀ ਨਾਲ ਹੀ ਤਪਾਈ ਹੋ ਰਹੀ ਹੈ, ਕਿਉਂਕਿ ਬਹੁਤੇ ਵੀਰ ਆਨਲਾਈਨ ਸੌਦਾ ਕਰਦੇ ਆ ਤੇ ਉਹਨਾਂ ਵੀਰਾਂ ਦੇ ਲਈ ਖਾਸ ਤੌਰ ਤੇ ਆ।
ਆ ਜਾਓ ਇੱਧਰ।
ਬਾਕੀ ਜਿਹੜੇ ਕੋਈ ਮੇਰੇ ਵੀਰ ਨੇੜੇ ਬੰਨੇ ਵਾਲੇ ਆ, ਵਿਜ਼ਿਟ ਕਰ ਸਕਦੇ ਹੋ, ਉਹ ਆਓ ਇੱਥੇ।
ਉਹ ਬੇਟਾ ਆਪਾਂ ਤਾਂ ਆਪਣੇ ਖੁਸ਼ੀ ਨਾਲ ਤਿੱਪ ਕੇ ਦੇਣ ਦਾ, ਇੱਧਰ ਦੇਖੋ ਸ਼ਾਇਦ ਆਉਣ ਦਿਆ ਜੀ।
ਹਾਂ ਲਓ ਜੀ,
ਆਪਣੀ ਖੁਸ਼ੀ ਨਾਲ ਤਿੱਪ ਕੇ ਦੇਣ ਦਾ, ਜਿਹੜਾ ਵੀਰ ਆਉਂਦਾ ਆਪਦੀ ਤਸੱਲੀ ਕਰਕੇ ਖੜੇ।
ਲਓ ਜੀ,
ਲਓ
ਸੋ ਤਪਾਈ ਵੇਖੋ ਮੇਰੇ ਵੀਰਿਓ, ਜਿਵੇਂ ਦੇਸੀ ਘਿਓ ਹੀ ਆ ਵੇਖੋ, ਅਜੇ ਸ਼ਹਿਦ ਮਖਿਆਲ ਹੀ ਆ, ਠੀਕ ਆ ਜੀ।
ਐ ਸ਼ਾਇਦ
ਇੱਕੋ ਜਿਹਾ ਸ਼ਹਿਦ ਹੈ, ਇੱਕੋ ਜਿਹਾ ਨੀਰਾ ਸਾਰੇ ਪਾਸੇ ਵੇਖੋ, ਚੈੱਕ ਕਰੋ। ਇਹਨੂੰ ਆਂਦੇ ਤਪਾਈ। ਸੋ ਹਵਾਨਾ ਚੱਡਾ ਚੰਗਾ ਖੋਲੂਗੀ, ਉਹੋ ਹੀ ਵੀ ਘੱਟੋ ਘੱਟ ਵੀ 10 ਕੁ ਦਿਨ ਮੇਰੇ ਵੀਰ ਘੱਟੋ ਘੱਟ ਮੰਨ ਕੇ ਸੌਦਾ ਕਰਿਓ, ਬੋਲਾ ਨਹੀਂ ਭੰਨਿਆ ਜੇ ਕਰਮ ਵਾਲੀ ਨੇ, ਤੇ ਖੁੱਲੇ ਡੁੱਲੇ ਦਿਨ ਲੈ ਜੂਗੀ 10, ਚੰਗੀ ਬਣੂਗੀ ਥੱਲਿਓਂ।
ਚੰਗੀ ਬਣੂ ਸੰਸਰ।
ਸ਼ੇਰੇ ਕਿੰਨੇ ਦੀ?
ਹੁਣ ਉਹ ਸ਼ਰਾ ਨਾ ਕਰੀਏ, ਮੁੱਲ ਫੇਰ 60 ਆ, ਹੁਣ ਇਹ ਇਸ ਤਰ੍ਹਾਂ ਕਰ ਦਈਏ ਤਿੰਨ ਘੱਟ ਕਰ ਦਈਏ 57 ਦੀ ਕਿਉਂ ਸਾਹਮਣੇ ਕਿਸੇ ਭੈਣ ਭਰਾ ਨੇ।
ਅੱਛਾ ਆ ਲੈ ਤਿੰਨ ਹੀ ਲੈ 57 ਦੀ ਹੋ ਗਈ ਆ।
ਹੋਰ ਦੱਸੋ।
ਵੀ ਸਾਹਮਣੇ ਸੂਤਨੀ ਆ, ਸਵਾਉਣੀ ਆ ਘਰੇ ਜਾ ਕੇ ਆ।
ਹਾਂ, ਜੇ ਸਾਹਮਣੇ ਆ ਨਾ ਤੇ ਜਿਹੜਾ ਆਪਣਾ 2-3 ਹਜ਼ਾਰ ਨੇ ਖਾਣਾ ਆਪਾਂ ਉਹ ਛੱਡ ਦਿੰਦੇ ਆ।
ਲੈ ਵੀ
ਤਿਆਰ ਹੋਈ ਵੱਛੀ ਮੰਨ ਲਓ ਤੁਸੀਂ, ਤੁਹਾਨੂੰ ਵੀ ਪਤਾ ਵੱਛੀ 65 66 ਦੀ ਤਿਆਰ ਹੋਈ, ਜਿਹਨੂੰ ਮਰਜ਼ੀ ਦੇ ਦਈਏ।
ਕੋਈ ਸ਼ੱਕ ਨਹੀਂਗਾ।
ਹਾਂਜੀ
ਲਓ ਵੀ ਭਰਾਵੋ, ਅੱਜ ਕਿਸੇ ਵੀਰ ਨੇ ਸਾਂਭਣੀ ਆ, ਉਹਦਾ ਵੀਰਾਂ ਦਾ ਵੀ ਆਪਾਂ ਲਿਹਾਜ਼ ਰੱਖ ਦਿੰਦੇ ਆ ਵੀ ਚਲੋ ਅੱਗੇ ਕਿਸੇ ਵੀਰ ਨੇ, ਕਿਉਂਕਿ 100 ਕੇਅਰ ਕਰਨੀ ਆ, ਪਸ਼ੂ ਸਵਾਉਣਾ, ਠੀਕ ਆ ਜੀ।
ਵੇਖੋ
ਆਹ ਵੇਖੋ, ਅੱਜ 57,000 ਦੇ ਵਿੱਚ ਮਿਲੂਗੀ ਤੁਹਾਨੂੰ, ਬਾਕੀ ਫੁੱਲ ਵੱਡੀ ਆ, ਠੀਕ ਹੈ ਜੀ।
ਪੂਰੀ ਵੱਡੀ ਹੈ, ਉਹਨਾਂ ਜਿੱਡੀ ਆ ਵੀ,
ਆਹ ਤਿੰਨੇ ਵਹਿੜਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਨੇ, ਚੰਗੇ ਵੱਡੇ ਕੱਦ ਕਾਠ ਵਾਲੀਆਂ। ਇੱਧਰ ਇੱਕ ਜਿਹੜਾ ਦੋਸਤੋ ਮੱਝਾਂ ਦਾ ਸ਼ੌਕੀਨ ਵੀਰ ਆ, ਕੋਈ ਮੱਝ ਲੱਭ ਰਿਹਾ, ਤੇ ਆਹ ਤੁਹਾਨੂੰ ਮੱਝ ਦਿਖਾ ਦਿੰਨੇ ਆਪਾਂ, ਇਹ ਵੀ ਸੂਈ ਸਵਾਈ ਆ।
ਤਾਜੀ ਸੂਈ ਆ ਜੀ। ਇਧਰ ਬੱਚੇ ਦੇ ਕਰ ਲਈਏ,
ਬੱਚਾ ਮਗਰ ਆ ਕੱਟਾ ਆ ਗਿਆ।
ਕੱਟਾ ਨੀਲੀ ਦਾ ਜੀ।
ਲਓ ਜੀ, ਨੀਲੀ ਦਾ ਕੱਟਾ ਆ ਗਿਆ ਮਗਰ, ਠੀਕ ਹੈ ਜੀ। ਮਗਰ ਮਾਲੀ ਆ।
ਵੇਖ ਲਓ ਜਿਹੜੇ ਆਉਂਦੇ ਨੇ ਅੰਗ ਪੈਰ ਪੂਰੇ, ਆਪਾਂ ਨੂੰ ਇਹਨਾਂ ਬਾਰੇ ਬਹੁਤਾ ਪਤਾ ਨਹੀਂ।
ਆ ਨਹੀਂ ਨਹੀਂ, ਨੀਲੀ ਦਾ ਕੱਟਾ ਚੰਗਾ ਹੈਗੇ, ਆਖੋ ਕਬੇਲੀ ਆ, ਚਾਰੇ ਲੱਤਾਂ ਲੁੱਤਾਂ ਪੂਰੀਆਂ ਜਿਹੜੀਆਂ ਧੁੱਪੀਆਂ ਨੇ, ਠੀਕ ਆ। ਤੇ ਇਹਦਾ ਦੂਜੇ ਵੀਰ ਸ਼ੇਰੇ ਅੱਜ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਸਭ ਹੋ ਹੀ ਗਿਆ ਨੂੰ 10 ਦਿਨ ਤੋਂ ਹੋ ਹੀ ਗਏ ਨੇ।
10 ਕੁ ਦਿਨ,
ਆਪਾਂ ਆਖ ਦਈਏ ਕੱਲ ਪਰਸੋਂ ਵੀ 10 ਦਿਨ ਤੇ ਹੈਗੀ ਹੈਗੀ ਅਬ ਤੋਂ।
ਠੀਕ ਹੈ ਜੀ। ਲਓ ਜੀ, 10 ਕੁ ਦਿਨਾਂ ਦਾ ਸੂਆ।
ਬਾਕੀ ਤੁਹਾਨੂੰ ਮਗਰ ਵਿਖਾਉਣੇ ਆ ਵੀ ਕੀ ਇਹ ਡੂਮਣਾ ਲਾਈ ਫਿਰਦੀ ਹੈ।
ਲਓ ਜੀ, ਚੱਡਾ ਵਿਖਾਉਣੇ ਆਪਾਂ ਤੁਹਾਨੂੰ, ਠੀਕ ਆ ਜੀ।
ਹਾਂ, ਡਰਦੀ ਬੜਾ ਮੈਂ।
ਆਹ ਕਰਿਓ ਚੈੱਕ, ਚੱਡੇ ਚੁੱਡੇ ਦੀ ਬੜੀ ਖਬਰਦਾਰ ਆ। ਦੁੱਧ ਕਿੰਨਾ ਹੈ
ਸੰਧੂ ਸਾਹਿਬ 10 ਲੀਟਰ ਅੱਜ ਦੇ ਟਾਈਮ ਦਾ
ਜਿਹੜਾ ਆਪਾਂ ਚਵਾ ਕੇ ਤੋਰ?
ਕਦਰ ਨਾ ਤੈਨੂੰ ਕਹਿੰਦਾ
ਬਸ ਠੀਕ ਹੈ ਜੀ, ਕੋਈ ਗੱਲ ਨਹੀਂ।
ਬੱਚੇ ਦਾ ਖੜਾ ਨਹੀਂ ਛੱਡਦੀ। ਹੱਥ ਤੇਰੀ
ਹਾਂ
ਲਓ।
ਲਓ ਜੀ, ਠੀਕ ਆ। ਸੋ 10 ਦਿਨਾਂ ਦੀ ਦੋਸਤੋ ਸੂਈ ਆ। ਸੂਆ ਮੇਰਾ ਵੀਰ ਕੋਈ ਤੀਜਾ ਮੰਨ ਲਏ, ਦੂਜਾ ਮੰਨ ਲਏ, ਠੀਕ ਆ ਜੀ। ਤੇ ਮਗਰ ਬੱਚਾ ਇਹਦੇ ਕੱਟਾ ਹੈ, ਮੇਲ ਕਾਫ, ਤੇ ਦੁੱਧ 10 ਕਿਲੋ ਦੱਸ ਰਿਹਾ ਵੀਰ, 10 ਕਿਲੋ ਦੁੱਧ ਦੇ ਥੱਲੇ ਜਿਹੜਾ ਹਾਜ਼ਰ।
10 ਕਿਲੋ ਚੋ ਕੇ ਦੇਵਾਂਗੇ ਸੰਧੂ ਸਾਹਿਬ।
ਠੀਕ ਹੈ ਜੀ।
ਇੱਕ ਦੱਸਣ ਦੀ ਗੱਲ ਹੋ ਰਿਹਾ, ਚਵਾਉਣ ਦੀ ਹੋ ਰਿਹਾ।
ਚੋਣ ਚਾਣ ਦੀ ਵੀਰੇ ਬਰਾਬਰ ਥਣ ਇੱਕੋ ਜੀ?
ਵਧੀਆ ਜੀ ਵਧੀਆ, ਐ ਵਧੀਆ ਪੂਰੀ ਮਜ਼ਬੂਤ ਚੋਣ।
ਠੀਕ ਹੈ।
ਕਿਲੋ 1.25 ਕਿਲੋ ਗਾੜੀ ਹੋਊਗੀ ਮੈਂ ਵੀ।
ਠੀਕ ਹੈ ਜੀ। ਠੀਕ ਹੈ,
ਤੇ ਜੇ ਆਈ ਵੇਖ ਲਓ, ਆਪ ਮੈਨੂੰ ਲੈ ਕੇ ਤੇਲ ਤੂਲ ਲਾਇਆ ਜੇ, ਆਈ ਵਿਚਾਰੀ ਉਹੋ ਜਿਹੇ ਘਰੋਂ ਜੀ।
ਠੀਕ ਹੈ, ਠੀਕ ਹੈ। ਕਈ ਨਾ ਪਸ਼ੂ ਘਰੋਂ ਪਹਿਲੀ ਵਾਰੀ ਨਿਕਲਦਾ ਬਾਹਰ।
ਹਾਂ, ਤਾਂ ਬੱਚੇ ਦਾ ਜ਼ਿਆਦਾ ਕਰੀ ਜਾਂਦੀ ਵੀ ਬੱਚਾ ਲਾ ਕੇ ਕਰ ਦੋ ਓਕੇ।
ਠੀਕ ਹੈ। ਇਹ ਕਿੰਨੇ ਦੀ ਵੀਰ ਦਵਾਂਗੇ ਆਪਾਂ, ਕਿੰਨੇ ਦੀ?
ਹਾਂਜੀ ਸੰਧੂ ਸਾਹਿਬ, 70,000 ਦੀ ਮੈਂ ਦੇ ਦਈਏ। ਉਹ ਤਰ੍ਹਾਂ ਦੇ 10 ਕਿਲੋ ਵਾਲੀ ਮੈਂ ਤੁਹਾਨੂੰ ਪਤਾ 90 95 ਤੋਂ ਘੱਟ ਮਿਲਦੀ ਨਹੀਂ।
ਹਾਂਜੀ ਹਾਂਜੀ।
ਸੋ ਸਿਰ ਦੀ ਬੁੱਕਲ ਬੱਕਲ ਥੋੜੀ ਖੁੱਲੀ, ਦੁੱਧ ਮੈਂ ਕੋ ਪੂਰਾ ਵਧੀਆ ਵਾ।
ਵੀ 70,000 ਦੀ ਅੱਜ ਦੇ ਦਈਏ।
70,000 ਦੀ ਦੇ ਦਈਏ।
ਲਓ ਜੀ, 70,000 ਦੀ ਇਹ ਤੁਹਾਨੂੰ ਮੱਝ ਮਿਲ ਜੂਗੀ, ਠੀਕ ਆ।
ਜਿਹਨੇ ਘਰ ਚੋਣੀ ਫਿਰ ਪਤਲੀ ਚਮੜੀ ਜਾਂ ਗੰਢੇ ਦੀ ਛਿੱਲ ਵਰਗੀ।
ਹਾਂ, ਲਓ ਜੀ, ਠੀਕ ਆ।
ਇੱਧਰ ਵੇਖੋ, ਇੱਧਰ ਲਓ, ਇੱਧਰ
ਬਿਲਕੁਲ ਐਨ ਪਤਲੀ ਚਮੜੀ ਆ, ਬਿਲਕੁਲ ਸਕਿਨ ਪਤਲੀ ਬਿਲਕੁਲ, ਠੀਕ ਆ ਜੀ। ਸੋ 10 ਕਿਲੋ ਦੁੱਧ ਤੇ ਬਾਕੀ ਤੁਹਾਨੂੰ ਵੇਰਵਾ ਪੂਰਾ ਮਿਲ ਗਿਆ, 70,000 ਦੀ ਇਹ ਮਿਲ ਜੂਗੀ। ਆਏ ਗਏ ਤਾਂ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ। ਆਹ ਮਗਰ ਕੱਟਾ ਹੈ, ਨੀਲੀ ਦਾ ਕੱਟਾ, ਠੀਕ ਆ ਜੀ।
ਇਹਦੇ ਨਾਲ
ਪੂਰਾ ਪਲਿਆ ਪਲੀਤਾ ਮਗਰ ਕੱਟਾ। ਆਹ ਕਰੋ ਚੈੱਕ।
ਕੋਈ ਇਹਨੂੰ ਟਾਈਮ ਨਹੀਂ ਜੇ ਛੱਡਿਆ। 7 ਵਜੇ ਦੀ ਇਹਦੀ ਚੁਆਈ ਹੋਈ ਜੇ, 7 ਤੋਂ 7 ਜਿਹੜਾ ਮਰਜ਼ੀ ਆ ਕੇ ਚੋਈ ਜਾਵੇ।
ਹਾਂ, ਠੀਕ ਹੈ ਜੀ, ਠੀਕ ਹੈ ਜੀ,
ਸ਼ਾਮਾਂ ਨੂੰ ਐਂ ਜਾਂਦੀ ਇਹਦੇ ਨਾਲ ਚੋਈ ਨਹੀਂ ਹੁੰਦੀ।
ਠੀਕ ਆ।
ਉਹ ਥੱਲਾ ਚੰਗਾ ਸਾਫ ਬਣਾਉਂਦੀ ਆ ਨਾ। ਆ ਹੁਣ ਵੇਖੋ, ਵੇਖਣ ਨੂੰ ਐਂ ਜਾਪਦੀ ਆ ਜਿਸ ਤਰ੍ਹਾਂ ਪਤਾ ਨਹੀਂ ਕਦੋਂ ਦੀ ਚੋਈ ਹੈ।
ਠੀਕ ਹੈ ਜੀ। ਲਓ ਜੀ ਵੀਰ ਸ਼ੇਰੇ, ਇਹ ਹੋ ਗਏ ਆਪਣੇ ਕੋਲ ਨਗ ਜਿਹੜੇ ਅੱਜ, ਠੀਕ ਆ।
ਹਾਂਜੀ,
ਲਓ ਦੋਸਤੋ, ਪਸ਼ੂ ਸੀ ਅੱਜ ਟੋਟਲ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਇੱਥੇ ਆਣ ਕੇ ਆਪਣੀ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ। ਨਗ ਜਿਹੜੇ ਆ ਜ਼ਿਆਦਾਤਰ ਅੱਜ ਗੱਭਣ ਤੁਹਾਨੂੰ ਦਿਖਾਏ ਆ, ਸੂਏ ਸੂਏ ਪਸ਼ੂ ਵਿੱਚ ਦੋ ਹੀ ਸੀਗੇ, ਇੱਕ ਤੋਕੜ ਗੱਭਣ ਤੁਹਾਨੂੰ ਵੈੜ ਦਿਖਾਈ ਹੈ। ਸੋ ਐਨੀਮਲ ਚੰਗੇ ਹੋਣਗੇ, ਚੰਗੇ ਲੱਗੇ ਹੋਣਗੇ, ਠੀਕ ਆ ਜੀ। ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਬਾਈ ਸ਼ੇਰੇ, ਇੱਕ ਨੰਬਰ ਬੋਲ ਦਿਓ ਜਰਾ।
ਨੰਬਰ 77105 ਤੇ 77000
ਹਾਂਜੀ, ਬਾਕੀ ਇੱਥੇ ਆਣ ਕੇ ਆਪਦੀ ਨਰਖ ਪਰਖਾ ਤਸੱਲੀ ਕਰ ਲਿਓ, ਠੀਕ ਆ ਜੀ।
ਫੇਰ ਮਾਰੀ ਭਲਾ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।